ਜੇ ਜਿਹੜੇ ਨਿਆਣੇ ਨੂੰ ਤੀਜੀ ਕਲਾਸ ਤੋਂ ਇਕੱਲੇ ਰਹਿਣ ਦੀ ਆਦਤ ਆ, ਆਪਣੇ ਫੈਸਲੇ ਖੁਦ ਲੈਣ ਦੀ ਆਦਤ ਆ, ਤੁਸੀਂ ਇਹ ਦੇਖੋ, ਮੈਨੂੰ ਨਹੀਂ ਲੱਗਦਾ ਉਹ ਜ਼ਿੰਦਗੀ 'ਚ ਕਿਸੇ ਨਾਲ ਨਿਭ ਸਕਦਾ।
ਕਿ ਇੱਕ ਬੱਚੇ ਨੂੰ ਤੀਜੀ ਜਮਾਤ 'ਚ ਹੋਸਟਲ ਭੇਜ ਦੇਣਾ, ਅੱਜ ਕੱਲ੍ਹ ਇਹੋ ਜਿਹਾ ਕਿਹੜਾ ਇਲਾਕਾ ਜਿੱਥੇ ਦਸਵੀਂ ਤੱਕ ਦਾ ਬੈਸਟ ਸਕੂਲ ਨਹੀਂ ਹੈਗਾ।
ਹੋਸਟਲ 'ਚ ਲੱਖ ਸੁਵਿਧਾ ਹੋ ਸਕਦੀ ਆ, ਡਿਸਿਪਲਿਨ ਹੋ ਸਕਦਾ, ਪਰ ਇੱਕ ਮਾਂ-ਬਾਪ ਦਾ ਨਿੱਘ ਤੇ ਆਪਣਾਪਨ ਥੋੜ੍ਹੀ ਨਾ ਹੋ ਸਕਦਾ।
ਨਹੀਂ ਹੋ ਸਕਦਾ। ਛੋਟੇ ਜਿਹੇ ਨਿਆਣੇ ਨੂੰ ਤੁਸੀਂ ਘਰੋਂ ਬਾਹਰ ਭੇਜਤਾ, ਜਿੱਥੇ ਉਹਨੂੰ ਪਹਿਲੀ ਗੱਲ ਤਾਂ ਮਕਸਦ ਨਹੀਂ ਪਤਾ ਘਰੋਂ ਬਾਹਰ ਆਉਣ ਦਾ, ਦੂਜੀ ਚੀਜ਼ ਉਹਨੂੰ ਇਹ ਨਹੀਂ ਪਤਾ ਵੀ ਉੱਥੇ ਮੇਰਾ ਕੋਈ ਆਪਣਾ ਹੈਗਾ।
ਇੰਨੀ ਛੋਟੀ ਉਮਰ ਦੇ ਨਿਆਣੇ ਦੀ ਤਾਂ ਸਿਰਫ ਤੁਸੀਂ ਆਪਣੇ ਗਲੋਂ ਜ਼ਿੰਮੇਵਾਰੀ ਲਾਹ ਕੇ ਤੁਸੀਂ ਹੋਸਟਲ ਦੀ ਗਲ ਜ਼ਿੰਮੇਵਾਰੀ ਪਾਤੀ ਆ, ਹਨਾ। ਗਲਤੀ ਉਹਦੀ ਨਹੀਂ ਹੈਗੀ, ਗਲਤੀ ਸਾਰੀ ਉਸ ਮਾਹੌਲ ਦੀ ਆ ਜਾਂ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਨੇ ਉਹਨੂੰ ਉਸ ਮਾਹੌਲ 'ਚ ਸਿੱਟਿਆ ਜਾਂ ਪਾਇਆ।
ਸਤਿ ਸ਼੍ਰੀ ਅਕਾਲ, ਪ੍ਰੋਗਰਾਮ Gal Te Gal ਵੇਖ ਰਹੇ ਹੋ ਤੁਸੀਂ, ਮੈਂ Rupinder Kaur Sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਕੁਝ ਕੁ ਦਿਨ ਪਹਿਲਾਂ ਅਸੀਂ ਇੱਕ ਨਿਆਣੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹਦੇ ਗੱਲਾਂ ਤੋਂ ਸਾਡੇ ਦਿਮਾਗ ਦੇ ਵਿੱਚ ਇੱਕ ਵਿਸ਼ਾ ਆਇਆ ਜਿਹੜਾ ਕਿ ਉਹਦੇ ਨਾਲ ਹੀ ਸੰਬੰਧਿਤ ਸੀ। ਉਹਨਾਂ ਨੇ ਦੱਸਿਆ ਕਿ ਬਹੁਤ ਛੋਟੀ ਉਮਰ ਤੋਂ ਉਹ ਹੋਸਟਲ 'ਚ ਨੇ, ਹੁਣ ਇੱਕੀ ਬਾਈ ਸਾਲ ਦੀ ਉਹਨਾਂ ਦੀ ਉਮਰ ਹੋ ਗਈ ਅਤੇ ਤਕਰੀਬਨ ਤੀਜੀ ਕਲਾਸ ਤੋਂ ਉਹ ਬਾਹਰ ਰਹਿ ਕੇ ਹੀ ਪੜ੍ਹੇ ਨੇ। ਅਤੇ ਅੱਜ ਦਾ ਸਾਡਾ ਵਿਸ਼ਾ ਇਸੇ ਚੀਜ਼ 'ਤੇ ਆ ਕਿ ਬਹੁਤ ਛੋਟੀ ਉਮਰ ਦੇ ਵਿੱਚ ਨਿਆਣੇ ਨੂੰ ਹੋਸਟਲ ਭੇਜਣਾ ਚਾਹੀਦਾ ਜਾਂ ਨਹੀਂ। ਪਰ ਇਸ ਵਿਸ਼ੇ 'ਤੇ ਗੱਲਬਾਤ ਕਰਨ ਤੋਂ ਪਹਿਲਾਂ ਅਸੀਂ ਇਹ ਤੁਹਾਨੂੰ ਜ਼ਰੂਰ ਕਹਾਂਗੇ ਕਿ ਸਾਡੀਆਂ ਗੱਲਾਂ ਤੋਂ ਕੋਈ ਰਾਏ ਨਾ ਬਣਾ ਲੈਣਾ। ਹੋ ਸਕਦਾ ਜੋ ਅਸਰ ਉਸ ਨਿਆਣੇ 'ਤੇ ਹੋਇਆ, ਹੋਰ ਬਹੁਤ ਸਾਰੇ ਨਿਆਣੇ ਜਿਹੜੇ ਹੋਸਟਲਾਂ 'ਚ ਰਹਿੰਦੇ ਨੇ ਉਹ ਇੱਦਾਂ ਮਹਿਸੂਸ ਨਾ ਕਰਦੇ ਹੋਣ। ਇਸ ਲਈ ਇਹ ਤੁਹਾਡੀ ਕਿਸੇ ਦਾ ਵੀ ਨਿੱਜੀ ਫੈਸਲਾ ਹੋ ਸਕਦਾ, ਪਰ ਸਾਡੀਆਂ ਇਹਨਾਂ ਗੱਲਾਂ ਬਾਤਾਂ ਤੋਂ ਸ਼ਾਇਦ ਤੁਸੀਂ ਇੱਕ ਨਿਆਣੇ ਦੀ ਮਾਨਸਿਕਤਾ ਤੋਂ ਉਹਨਾਂ ਬਹੁਤ ਸਾਰੇ ਨਿਆਣਿਆਂ ਦੀ ਮਾਨਸਿਕਤਾ ਸਮਝ ਸਕੋਗੇ ਜਿਹੜੇ ਇਸ ਵਕਤ ਹੋਸਟਲਾਂ 'ਚ ਰਹਿੰਦੇ ਨੇ, ਜਾਂ ਤੁਹਾਡੇ ਘਰਾਂ 'ਚੋਂ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਬਾਹਰ ਪੜ੍ਹਦੇ ਹੋ ਸਕਦੇ ਨੇ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਆਪਾਂ ਗੁਰਦੀਪ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁਰਦੀਪ।
ਸਤਿ ਸ਼੍ਰੀ ਅਕਾਲ ਭੈਣੇ, ਕਿੱਦਾਂ?
ਵਧੀਆ ਵਧੀਆ, ਠੀਕ ਹੈ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ।
ਵੈਸੇ ਆਪਾਂ ਹੁਣ ਬਹੁਤ ਵਾਰ ਗੱਲਾਂ ਕਰ ਲਈਆਂ ਵੀ ਆਪਾਂ ਹਮੇਸ਼ਾ ਬਹੁਤ ਸੀਰੀਅਸ ਹੋ ਜਾਂਦੇ ਹਾਂ, ਹਨਾ, ਤੇ ਸਾਰੀ ਸਾਰੀਆਂ ਗੱਲਾਂ ਜਿੰਨੇ ਮਤਲਬ ਦਸ ਪੰਦਰਾਂ ਪਿਛਲੇ ਐਪੀਸੋਡ ਨੇ ਤਕਰੀਬਨ ਸਾਰੇ ਸੀਰੀਅਸ ਜਿਹੇ ਮੁੱਦਿਆਂ ਤੇ ਹੋਏ ਨੇ, ਪਰ ਮੈਨੂੰ ਲੱਗਦਾ ਹੁਣ ਲੋਕ ਵੀ ਆਪਾਂ ਨੂੰ ਸੁਜੈਸਟ ਕਰਨ ਲੱਗ ਗਏ ਇੱਦਾਂ ਦੇ ਮੁੱਦੇ, ਹਨਾ।
ਹੂੰ ਹੂੰ ਹਾਂ, ਮੈਨੂੰ ਲੱਗਦਾ ਐਕਸਪੈਕਟ ਵੀ ਐਂ ਕਰਨ ਲੱਗ ਗਏ ਕਿ ਸਮਾਜ ਤੁਸੀਂ ਦੋਵਾਂ ਨੇ ਹੀ ਸੁਧਾਰਨਾ।
ਹਾਂ,
ਹਾਲਾਂਕਿ ਇੱਦਾਂ ਨਹੀਂ ਵੀ ਕਈ ਵਾਰੀ ਫਿਰ ਤੁਹਾਨੂੰ ਲੋਕੀ ਨਿੱਜੀ ਜ਼ਿੰਦਗੀ ਲਈ ਵੀ ਜੱਜ ਕਰਨ ਲੱਗ ਜਾਂਦੇ ਨੇ ਨਾ।
ਨਹੀਂ ਪਰ ਹਾਂ, ਪਰ ਹੁਣ ਆਪਾਂ ਥੋੜ੍ਹਾ ਜਿਹਾ ਇਸ ਟਰੈਕ ਤੋਂ ਉਤਰੀਏ, ਮੈਨੂੰ ਲੱਗਦਾ ਕਿ ਆਪਾਂ ਉਮਰ ਤੋਂ ਪਹਿਲਾਂ ਨਾ ਬੁੱਢੇ ਹੋ ਜਾਈਏ ਨਾ।
ਤੇ ਹੂੰ ਹਾਂ, ਇਹ ਤਾਂ ਹੈਗਾ।
ਤੇ ਗੁਰਦੀਪ ਉਸ ਗੱਲਾਂ ਬਾਤਾਂ ਕਰ ਰਹੇ ਸੀ ਉਹਨਾਂ ਨਾਲ, ਹਨਾ, ਤੇ ਮੈਂ ਮੈਨੂੰ ਜਾਣਾ ਪੈ ਗਿਆ ਸੀ ਵਿਚਾਲੇ ਛੱਡ ਕੇ।
ਹੂੰ।
ਪਰ ਸੱਚੀ ਮੇਰੇ ਤੇ ਇਸ ਚੀਜ਼ ਦਾ ਅਸਰ ਹੋਇਆ ਸੀਗਾ, ਹਨਾ।
ਹੂੰ ਹੂੰ।
ਮਤਲਬ ਆਪਾਂ ਕਿਸੇ ਨੂੰ ਬਾਹਰੋਂ ਦੇਖ ਕੇ ਮਹਿਸੂਸ ਨਹੀਂ ਕਰ ਸਕਦੇ ਕਿ ਕੋਈ ਬੰਦਾ ਅੰਦਰੋਂ ਕਿਵੇਂ ਦਾ, ਹਨਾ।
ਹੂੰ।
ਤੇ ਜਦੋਂ ਉਸ ਬੱਚੇ ਦੀਆਂ ਆਪਾਂ ਗੱਲਾਂ ਸੁਣੀਆਂ, ਆਪਣੇ ਲਈ ਤਾਂ ਉਹ ਬੱਚਾ ਹੀ ਆ, ਤੇ ਮੇਰੇ ਤੇ ਇੰਨਾ ਅਸਰ ਹੋਇਆ, ਮੈਂ ਉਹਨੂੰ ਬੱਸ 'ਚ ਬੈਠਦਿਆਂ ਸਾਰ ਮੈਸੇਜ ਕੀਤਾ, ਹਨਾ।
ਹੂੰ।
ਮੈਂ ਉਹਨੂੰ ਕਿਹਾ ਕਿ ਤੈਨੂੰ ਅਗਲੀ ਜ਼ਿੰਦਗੀ ਲਈ ਹਮੇਸ਼ਾ ਖੁਸ਼ ਰਹਿਣਾ ਚਾਹੀਦਾ।
ਹੂੰ। ਹੂੰ।
ਤੇ ਘਰੇ ਜਾ ਕੇ ਮੈਂ ਆਪਦੇ ਨਿਆਣਿਆਂ ਨੂੰ ਵੀ ਜੱਫੀ ਪਾਈ ਦੋਨਾਂ ਨੂੰ, ਹਨਾ। ਤੇ ਮੈਨੂੰ ਲੱਗਿਆ ਕਿ ਮਤਲਬ ਮਾਂ ਪਿਓ ਹੋਣਾ ਸ਼ਾਇਦ ਇੰਨਾ ਔਖਾ ਨਹੀਂ, ਪਰ ਅੱਜ ਦੇ ਟਾਈਮ 'ਚ ਨਿਆਣੇ ਹੋਣਾ ਬਹੁਤ ਔਖਾ, ਹਨਾ।
ਹੂੰ।
ਤੁਸੀਂ ਕਈ ਗੱਲਾਂ ਨੇ ਆਪਦੇ ਮਾਂ ਪਿਓ ਨੂੰ ਆਪਦੇ ਨਜ਼ਰੀਏ ਤੋਂ ਸਮਝਾ ਹੀ ਨਹੀਂ ਸਕਦੇ। ਤੇ ਤੁਹਾਨੂੰ ਕੀ ਮਹਿਸੂਸ ਹੋਇਆ ਸੀ?
ਮੈਨੂੰ ਲੱਗਦਾ ਕਿ ਜਿਵੇਂ ਹੁਣ ਆਪਾਂ ਮਾਂ-ਬਾਪ ਬਣੇ ਆ, ਹਨਾ, ਜਿਵੇਂ ਆਪਣੇ ਤੇ ਉਸ ਚੀਜ਼ ਦਾ ਅਸਰ ਹੋਇਆ, ਤਾਂ ਆਪਣਾ ਨਿਆਣਾ ਕੱਲ੍ਹ ਨੂੰ ਜਦੋਂ ਆਪਾਂ ਨੂੰ ਕੋਈ ਗੱਲ ਕਹੂਗਾ ਤਾਂ ਆਪਾਂ ਸੁਣਦੇ ਵੀ ਹਾਂ।
ਹੂੰ।
ਕਈ ਵਾਰੀ ਉਹਦੇ ਕਹਿਣ ਤੋਂ ਪਹਿਲਾਂ ਤੁਸੀਂ ਚੀਜ਼ਾਂ ਆਪਣੇ ਤੇ ਲਾ ਕੇ ਵੀ ਮਹਿਸੂਸ ਕਰਦੇ ਹੋ।
ਹੂੰ।
ਜਿਵੇਂ ਹੁਣ ਅਨੰਤ ਦਾ ਸਕੂਲ ਸ਼ੁਰੂ ਹੋਣਾ ਤਾਂ ਮੈਨੂੰ ਹਮੇਸ਼ਾ ਆਪਦਾ ਸਕੂਲ ਚੇਤੇ ਆਉਂਦਾ, ਮੈਨੂੰ ਹਮੇਸ਼ਾ ਚੇਤੇ ਆਉਂਦਾ ਵੀ ਮੈਂ ਪਹਿਲੇ ਦਿਨ ਕਿਵੇਂ ਗਈ ਸੀਗੀ, ਹਨਾ।
ਹੂੰ।
ਤੇ ਕਿਉਂਕਿ ਮੈਨੂੰ ਲੱਗਦਾ ਮੈਂ ਪੰਜ ਸਾਲ ਦੀ ਸੀਗੀ ਸ਼ਾਇਦ, ਜਾਂ ਪੌਣੇ ਕੁ ਪੰਜ ਸਾਲ ਦੀ ਸੀ ਜਦੋਂ ਮੈਂ ਸਕੂਲ ਜਾਣ ਲੱਗੀ, ਤੇ ਮੈਨੂੰ ਸੱਚੀ ਯਾਦ ਆ ਆਪਦਾ ਪਹਿਲਾ ਦਿਨ, ਹਨਾ।
ਹੂੰ।
ਉਸ ਤੋਂ ਵੀ ਪਹਿਲਾਂ ਜਿਹੜਾ ਅਸੀਂ ਨਾਲ ਦੇ ਪਿੰਡ ਕੋਈ ਜਿਵੇਂ ਆਂਗਣਵਾੜੀ ਵਾਂਗੂ ਸਕੂਲ ਹੁੰਦੇ ਸੀਗੇ ਉਦੋਂ, ਉਹ ਮਤਲਬ ਗੁਰਦੁਆਰੇ ਦੇ ਵਿੱਚ ਸੀ, ਉਹਨੂੰ ਅਸੀਂ ਕੁਟੀਆ ਸਾਹਿਬ ਹੀ ਕਹਿੰਦੇ ਸੀਗੇ, ਤਾਂ ਉੱਥੇ ਨਿਆਣੇ ਜਾਂਦੇ ਸੀ, ਮੈਨੂੰ ਉਹ ਵੀ ਯਾਦ ਆ, ਹਨਾ।
ਹੂੰ।
ਤੇ ਮੈਨੂੰ ਹੁਣ ਜੇ ਹੁਣ ਅਨੰਤ ਪਹਿਲੇ ਦਿਨ ਸਕੂਲ ਜਾਣ ਲੱਗੀ ਜ਼ਿੱਦ ਕਰੂਗੀ, ਹਨਾ, ਜਾਂ ਰੋਊਗੀ ਜਾਂ ਕੁਛ, ਮੈਂ ਉਸ ਚੀਜ਼ ਨੂੰ ਸਮਝੂੰਗੀ। ਮੈਂ ਇਹ ਨਹੀਂ ਕਹੂੰਗੀ ਕਿ ਨਿਆਣੇ ਸਕੂਲ ਜਾਣ ਲੱਗੇ ਐਂ ਕਰਦੇ ਹੁੰਦੇ ਨੇ, ਪਰ ਮੈਂ ਉਹਦੀ ਭਾਵਨਾ ਨੂੰ ਸਮਝੂੰਗੀ ਵੀ ਉਹ ਕਿਉਂ ਰੋ ਰਹੀ ਆ, ਉਹ ਅੰਦਰੋਂ ਕੀ ਮਹਿਸੂਸ ਕਰ ਰਹੀ ਆ, ਹਨਾ।
ਹਾਂ। ਹੂੰ।
ਤਾਂ ਮੈਨੂੰ ਲੱਗਦਾ ਕਿ ਹਾਲੇ ਵੀ ਕਈ ਵਾਰੀ ਆਪਾਂ ਪੇਰੈਂਟ ਅੱਜ ਦੇ, ਮੈਂ ਕਹਿੰਦੀ ਆਪਣੀ ਉਮਰ ਵਾਲੇ ਤਾਂ ਸ਼ਾਇਦ ਜਿਵੇਂ ਸਾਰੇ ਉਸ ਚੀਜ਼ ਚੋਂ ਲੰਘੇ ਵੀ ਹੁੰਦੇ ਨੇ, ਤੇ ਆਪਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਨਿਆਣਾ ਜਦੋਂ ਰਿਐਕਟ ਕਰਦਾ ਉਹਦੇ 'ਤੇ ਧਿਆਨ ਦੇਣਾ ਚਾਹੀਦਾ ਜਾਂ ਕੁਛ ਵੀ ਆ। ਇਸ ਤੋਂ ਪਹਿਲਾਂ ਵਾਲੇ ਜਿਹੜੇ ਪੇਰੈਂਟ ਸੀਗੇ ਨਾ, ਤਾਂ ਉਹਨਾਂ ਦਾ ਮੈਨੂੰ ਲੱਗਦਾ ਹੈ ਕਿ ਉਹ ਸ਼ਾਇਦ ਇਹਨਾਂ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਦੇ ਰਹੇ ਨੇਗੇ। ਉਹ ਇਹ ਹੁੰਦਾ ਸੀਗਾ ਕਿ ਨਿਆਣੇ ਰੋਂਦੇ ਹੀ ਹੁੰਦੇ ਨੇ ਸਕੂਲ ਜਾਣ ਲੱਗੇ, ਨਿਆਣੇ ਜ਼ਿੱਦ ਕਰਦੇ ਹੀ ਹੁੰਦੇ ਨੇ ਨਾ।
ਹੂੰ।
ਇੱਕ ਵਾਰੀ ਅਸੀਂ ਆਪਣੀ ਭਾਣਜੀ ਨੂੰ ਡਾਕਟਰ ਕੋਲੇ ਲੈ ਕੇ ਗਏ ਤਾਂ ਉਹਨੂੰ ਜਿਵੇਂ ਕਨਸਟੀਪੇਸ਼ਨ ਰਹਿੰਦੀ ਸੀਗੀ, ਹੈ ਨਾ, ਤੇ ਉਹ ਮੇਰੀ ਭੈਣ ਉਹਨਾਂ ਨੂੰ ਦੱਸਣ ਲੱਗੀ ਵੀ ਜਦੋਂ ਇਹ ਮਤਲਬ ਟੋਇਲਟ ਜਾਂਦੀ ਆ ਤਾਂ ਇਹਨੂੰ ਲੱਗਦਾ ਕਿ ਮੇਰੇ ਪੇਨ ਹੋਊਗੀ, ਹੈ ਨਾ।
ਹੂੰ।
ਫਿਰ ਉਹ ਡਾਕਟਰ ਨੇ ਕਿਹਾ, ਕਹਿੰਦੇ ਹੋ ਸਕਦਾ ਉਹਦੇ ਵਾਕਈ ਪੇਨ ਹੁੰਦੀ ਹੋਵੇ, ਹੈ ਨਾ।
ਹਾਂ।
ਕਈ ਵਾਰੀ ਆਪਾਂ ਲੱਗਦਾ ਹੁੰਦਾ ਕਿ ਨਿਆਣੇ ਨੂੰ ਲੱਗਦਾ ਵੀ ਇਹਨੂੰ ਇੱਦਾਂ ਹੋ ਰਿਹਾ ਵਾ, ਵੀ ਇੱਦਾਂ ਹੋਣਾ ਨੀਗਾ, ਪਰ ਉਹ ਜਦੋਂ ਡਾਕਟਰ ਨੇ ਕਿਹਾ ਕਿ ਹਾਂ ਵਾਕਈ ਹੋ ਸਕਦਾ ਉਹਨੂੰ ਪੇਨ ਹੁੰਦੀ ਹੋਵੇ, ਤੁਹਾਨੂੰ ਕੀ ਪਤਾ ਉਹਦੀ ਬਾਡੀ ਦਾ, ਹੈ ਨਾ। ਤਾਂ ਸਾਨੂੰ ਲੱਗਿਆ ਵੀ ਹਾਂ ਹੋ ਸਕਦਾ ਵਾ ਵੀ ਫੋਬੀਆ ਨਾ ਹੋ ਕੇ ਵਾਕਈ ਉਹਨੂੰ ਪੇਨ ਹੁੰਦੀ ਹੋਵੇ, ਹੈ ਨਾ।
ਹਾਂ। ਹੋ ਰਹੀ ਹੋਵੇ ਇਹ ਚੀਜ਼।
ਆਪਾਂ ਸਾਰੇ ਨਿਆਣਿਆਂ ਨੂੰ ਇੱਕ ਪਾਸੇ ਪਾ ਲੈਂਦੇ ਹਾਂ ਕਿ ਫਲਾਣਾ ਵੀ ਤਾਂ ਜਾ ਰਿਹਾ, ਉਹ ਵੀ ਤਾਂ ਜਾ ਰਿਹਾ, ਹੈ ਨਾ? ਜਾਂ ਨਿਆਣੇ ਸਕੂ ਪਹਿਲੇ ਦਿਨ ਸਕੂਲ ਦੇ ਰੋਂਦੇ ਹੀ ਹੁੰਦੇ ਨੇ, ਜਾਂ ਘਰੋਂ ਬਾਹਰ ਜਾਣ ਲੱਗੇ ਨਿਆਣੇ ਰੋਂਦੇ ਹੀ ਹੁੰਦੇ ਨੇ, ਕਿ ਆਪਾਂ ਉਹਨੂੰ ਇੱਕ ਸੋਸ਼ਲ ਉਹੀ ਬਣਾ ਲੈਂਦੇ ਹਾਂ ਵੀ ਇਹ ਇੱਦਾਂ ਹੀ ਹੁੰਦਾ ਆ, ਹੈ ਨਾ?
ਹੂੰ।
ਮੈਨੂੰ ਲੱਗਦਾ ਕਿ ਹਰ ਨਿਆਣਾ ਵੱਖਰਾ ਹੁੰਦਾ। ਜਿਵੇਂ ਉਸ ਦਿਨ ਵੀ ਆਪਾਂ ਗੱਲਬਾਤ ਕਰ ਰਹੇ ਸੀ ਤਾਂ ਆਪਣੇ 'ਚੋਂ ਕੋਈ ਇੱਕ ਜਣਾ ਬੈਠਾ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੀ ਜਿਹੜੀ ਹੋਸਟਲ ਦੀ ਜ਼ਿੰਦਗੀ ਸੀ ਉਹ ਬਹੁਤ ਪਸੰਦ ਸੀ, ਮੈਨੂੰ ਲੱਗਿਆ ਕਿ ਮੈਨੂੰ ਐਕਸਪੋਜ਼ਰ ਦਿੱਤਾ। ਤਾਂ ਉੱਥੇ ਮੈਨੂੰ ਲੱਗਦਾ ਹਾਲਾਤ ਵੀ ਅੱਡ ਸੀਗੇ, ਵੀ ਉਹਨਾਂ ਦੀ ਉਮਰ ਵੱਡੀ ਸੀਗੀ ਉਸ ਬੱਚੇ ਦੇ ਨਾਲੋਂ ਜਦੋਂ ਉਹ ਹੋਸਟਲ ਗਏ ਨੇ।
ਹਾਂ।
ਅਤੇ ਦੂਸਰਾ ਮੈਨੂੰ ਲੱਗਦਾ ਕਿ ਹਾਂ, ਇਹ ਜ਼ਰੂਰ ਹੈਗਾ ਕਿ ਮੈਂ ਵੀ ਕਹਿੰਦੀ ਹਾਂ ਵੀ ਜੇ ਅਸੀਂ ਪਿੰਡ ਦੀ ਕਾਲਜ 'ਚ ਪੜ੍ਹਦੇ ਹੁੰਦੇ ਤਾਂ ਸ਼ਾਇਦ, ਜਿਵੇਂ ਦਾਇਰਾ ਤੁਹਾਡੀ ਸੋਚ ਨੂੰ ਵੀ ਤਾਂ ਸੀਮਿਤ ਕਰਦਾ ਆ, ਹੈ ਨਾ?
ਹਾਂ।
ਜਿਵੇਂ ਆਪਾਂ ਆਪਣੇ ਪੇਰੈਂਟਸ, ਆਪਾਂ ਉਹਨਾਂ ਨਾਲੋਂ ਜ਼ਿਆਦਾ ਬਰੋਡ ਥਿੰਕਿੰਗ ਰੱਖਦੇ ਹਾਂ, ਹੈ ਨਾ? ਕਿਉਂ? ਕਿਉਂਕਿ ਆਪਣਾ ਦਾਇਰਾ ਵੱਡਾ ਹੋ ਗਿਆ, ਆਪਾਂ ਹੋਰ ਬਹੁਤ ਸਾਰੀਆਂ ਚੀਜ਼ਾਂ 'ਚ ਆਪਣਾ ਵਿਜ਼ਨ ਖੁੱਲ੍ਹ ਗਿਆ, ਹੈ ਨਾ? ਜਦੋਂ ਹੁਣ ਆਪਣੇ ਪੇਰੈਂਟਸ ਵੀ ਘਰੋਂ ਬਾਹਰ ਨਿਕਲਦੇ ਆ, ਉਹ ਕਹਿ ਦਿੰਦੇ ਨੇ ਹਾਂ ਭਾਈ ਹੁਣ ਸਮਝ ਆਈ ਆ, ਹੁਣ ਸਮਝ ਆਈ ਆ ਨਿਆਣੇ ਐ ਕਿਉਂ ਕਹਿੰਦੇ ਨੇ, ਨਿਆਣਿਆਂ ਨੂੰ ਬਾਹਰ ਰਹਿਣਾ ਕਿਉਂ ਚੰਗਾ ਲੱਗਦਾ, ਜਾਂ ਨਿਆਣਿਆਂ ਨੂੰ ਆਹ ਚੀਜ਼ ਖਾਣੀ ਕਿਉਂ ਚੰਗੀ ਲੱਗਦੀ ਆ, ਹੈ ਨਾ?
ਹਾਂ।
ਜਦੋਂ ਉਹਨਾਂ ਨੇ ਖੁਦ ਐਕਸਪੀਰੀਅੰਸ ਕੀਤਾ।
ਹਾਂ। ਬਿਲਕੁਲ।
ਸੋ ਮੈਨੂੰ ਲੱਗਦਾ ਕਿ ਇਹ ਨਹੀਂ ਹੈਗਾ ਕਿ ਤੁਸੀਂ ਨਿਆਣੇ ਨੂੰ ਘਰੋਂ ਬਾਹਰ ਨਾ ਭੇਜੋ। ਹਾਂ, ਇਹ ਵੀ ਆ ਕਿ ਉਹਨੂੰ ਦੁਨੀਆਂਦਾਰੀ ਦੀ ਸਮਝ ਸਿਖਾਉਣ ਦੇ ਲਈ ਘਰੋਂ ਬਾਹਰ ਭੇਜਣਾ ਵੀ ਜ਼ਰੂਰੀ ਹੈ, ਪਰ ਉਮਰ ਕੀ ਹੋਣੀ ਚਾਹੀਦੀ ਹੈ ਇਹਦੇ 'ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ ਆਪਾਂ ਨੂੰ।
ਹੂੰ, ਇਹ ਵੀ ਸੋਚਣਾ ਚਾਹੀਦਾ, ਬਿਲਕੁਲ। ਮੈਨੂੰ ਵੀ ਇਸ ਚੀਜ਼ 'ਤੇ ਹੈਰਾਨੀ ਹੋਈ ਸੀ ਗੁਰਦੀਪ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਤਾਂ ਜਿੰਨਾ ਚਿਰ ਮੈਂ ਬਾਹਰ ਰਹਿ ਕੇ ਪੜ੍ਹੀ, ਮੇਰੇ ਬਹੁਤ ਮਤਲਬ ਮੈਨੂੰ ਬਹੁਤ ਚੰਗਾ ਲੱਗਿਆ, ਹੈ ਨਾ।
ਹੂੰ ਹੂੰ
ਮੈਂ ਜਿਵੇਂ ਤੁਸੀਂ ਵੀ ਮੈਂ, ਆਪਾਂ ਦੋਨੇ ਕਿੰਨਾ ਸਮਾਂ ਬਾਹਰ ਰਹਿ ਕੇ ਪੜ੍ਹੇ, ਹੈ ਨਾ।
ਹੂੰ
ਮੈਂ ਪਲੱਸ ਟੂ ਕਰਕੇ ਗਈ ਸੀਗੀ, ਮਤਲਬ ਜਦੋਂ ਮੈਂ ਜੋਧਪੁਰ ਗਈ, ਉਸ ਤੋਂ ਪਹਿਲਾਂ ਮੈਂ ਸੱਚ ਹਾਂ ਪਲੱਸ ਵਨ ਪਲੱਸ ਟੂ ਵੀ ਬਾਹਰ ਕੀਤੀ ਹੈ ਨਾ।
ਹੂੰ ਹੂੰ
ਪਰ ਉਦੋਂ ਤੁਹਾਨੂੰ ਪਤਾ ਹੁੰਦਾ ਕਿ ਤੁਹਾਡੀ ਉਮਰ ਕੀ ਆ ਅਤੇ ਤੁਸੀਂ ਚੀਜ਼ਾਂ ਨੂੰ ਸਮਝ ਚੁੱਕੇ ਹੁੰਦੇ ਹੋ ਕਿ ਤੁਹਾਨੂੰ ਜੇ ਕਿਸੇ ਚੀਜ਼ ਤੋਂ ਬੁਰਾ ਮਹਿਸੂਸ ਹੁੰਦਾ ਜਾਂ ਕਿਸੇ ਬਾਰੇ ਚੰਗੀ ਚੀਜ਼ ਤੁਹਾਨੂੰ ਕੋਈ ਚੰਗਾ ਲੱਗ ਰਿਹਾ, ਤਾਂ ਤੁਸੀਂ ਮੈਨੂੰ ਲੱਗਦਾ ਵੀ ਉਹ ਕਹਿ ਕਹਿਣਾ ਸਿੱਖ ਜਾਂਦੇ ਹੋ, ਹੈ ਨਾ ਤੁਸੀਂ ਉਹ ਮ ਪਤਾ ਹੁੰਦਾ।
ਤੁਹਾਨੂੰ ਪਰਪਸ ਵੀ ਪਤਾ ਹੁੰਦਾ ਭੈਣੇ ਵੀ ਘਰਦਿਆਂ ਨੇ ਜਾਂ ਤੁਸੀਂ ਘਰ ਤੋਂ ਦੂਰ ਕਿਉਂ ਆਏ ਹੋ, ਜਾਂ ਘਰਦਿਆਂ ਨੇ ਤੁਹਾਨੂੰ ਘਰ ਤੋਂ ਦੂਰ ਕਿਉਂ ਭੇਜਿਆ, ਉਹਦਾ ਤੁਹਾਨੂੰ ਪਰਪਸ ਪਤਾ ਹੁੰਦਾ।
ਕਿਉਂ ਭੇਜਿਆ, ਸਹੀ ਗੱਲ ਹੈ।
ਹੂੰ
ਅਤੇ ਦੂਜੀ ਚੀਜ਼ ਇਹ ਹੁੰਦੀ ਹੈ ਕਿ ਮੈਨੂੰ ਨਾ ਜਦੋਂ ਮੈਂ ਉਹਦੇ ਪੇਰੈਂਟਸ ਬਾਰੇ ਸੋਚਦੀ ਸੀ, ਮੈਨੂੰ ਇੱਕ ਚੀਜ਼ ਬੜੀ ਮਹਿਸੂਸ ਹੋਈ। ਮੈਂ ਕਿਹਾ ਵੀ ਕਈ ਵਾਰੀ ਬਹੁਤ ਸਾਰੇ ਨਿਆਣੇ ਨੇ ਜਿਹੜੇ ਉਸ ਐਜੂਕੇਸ਼ਨ ਲਈ ਦੂਰ ਜਾਂਦੇ ਨੇ, ਜਿਹੜੇ ਉਹਨਾਂ ਦੇ ਸ਼ਹਿਰਾਂ ਦੇ ਨੇੜੇ ਤੇੜੇ ਨਹੀਂ ਹੁੰਦੇ, ਹੈ ਨਾ, ਜਾਂ ਪਿੰਡਾਂ ਦੇ।
ਬਿਲਕੁਲ। ਹੂੰ
ਜਿਵੇਂ ਜਦੋਂ ਆਪਣੀ ਏਜ ਸੀਗੀ ਪੜ੍ਹਨ ਦੀ, ਉਦੋਂ ਸਾਡੇ ਪਿੰਡਾਂ ਦੇ ਆਲੇ ਦੁਆਲੇ ਬਹੁਤੇ ਕਾਲਜ ਨਹੀਂ ਸੀ ਹੁੰਦੇ ਅਤੇ ਲੋਕਾਂ ਨੂੰ ਲੱਗਦਾ ਸੀ ਕਿ ਦਸਵੀਂ ਤੋਂ ਬਾਅਦ ਕਿਸੇ ਹੋਸਟਲ ਕੁੜੀਆਂ ਨੂੰ ਭੇਜ ਦਿਓ, ਖਾਸ ਕਰਕੇ ਕੁੜੀਆਂ ਨੂੰ।
ਹੂੰ
ਅਤੇ ਜਾਂ ਫਿਰ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਸਪੋਰਟਸ ਯੂਨੀਵਰਸਿਟੀ ਪਟਿਆਲੇ ਆ, ਤਾਂ ਤੁਸੀਂ ਕੋਈ ਚੰਡੀਗੜ੍ਹ ਦਾ ਬੱਚਾ ਜਿਹੜਾ ਉਸ ਚੀਜ਼ 'ਚ ਜਾਣਾ ਚਾਹੁੰਦਾ ਹੈ ਨਾ, ਉਹਨੂੰ ਉੱਥੇ ਜਾਣਾ ਹੀ ਪਊਗਾ।
ਹੂੰ ਹੂੰ
ਕਿਸੇ ਨੇ ਐਗਰੀਕਲਚਰ 'ਚ ਕੁਛ ਕਰਨਾ, ਉਹਨੂੰ ਲੁਧਿਆਣੇ ਜਾਣਾ ਹੀ ਪਊਗਾ, ਹੈ ਨਾ।
ਜਾਣਾ ਹੀ ਪਊਗਾ, ਹਾਂ।
ਅਤੇ ਟੈਕਨੀਕਲ ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਤੁਹਾਨੂੰ ਪਟਿਆਲੇ ਥਾਪਰ ਯੂਨੀਵਰਸਿਟੀ, ਉੱਥੇ ਬਾਹਰੋਂ ਸਟੇਟਾਂ ਤੋਂ ਵੀ ਆ ਕੇ ਬੱਚੇ ਪੜ੍ਹਦੇ ਨੇ।
ਹੂੰ
ਪਰ ਮੈਨੂੰ ਲੱਗਦਾ ਕਿ ਇੱਕ ਬੱਚੇ ਨੂੰ ਤੀਜੀ ਜਮਾਤ 'ਚ ਹੋਸਟਲ ਭੇਜ ਦੇਣਾ, ਅੱਜ ਕੱਲ੍ਹ ਇਹੋ ਜਿਹਾ ਕਿਹੜਾ ਇਲਾਕਾ ਜਿੱਥੇ ਦਸਵੀਂ ਤੱਕ ਦਾ ਬੈਸਟ ਸਕੂਲ ਨਹੀਂ ਹੈਗਾ। C B S E ਬੋਰਡ ਤੋਂ ਲੈ ਕੇ I C S E board ਤੱਕ ਦੇ ਸਕੂਲ ਸਾਡੇ ਤਕਰੀਬਨ ਦਸ ਕਿਲੋਮੀਟਰ ਦੇ ਘੇਰੇ 'ਚ ਮਿਲ ਜਾਂਦੇ ਨੇ, ਹੈ ਨਾ।
ਹੂੰ ਬਿਲਕੁਲ।
ਤੇ ਮਾਪਿਆਂ ਨੇ ਉਹਨੂੰ ਕੀ ਸੋਚ ਕੇ ਬਾਹਰ ਭੇਜਿਆ ਹੋਊਗਾ, ਤੇ ਦੂਜੀ ਚੀਜ਼ ਹੈ ਕਿ ਉਹਨਾਂ ਨੇ ਕੀ ਉਹਨੂੰ ਬਣਾਉਣਾ ਚਾਹਿਆ ਹੋਊਗਾ, ਤੇ ਅੱਜ ਸ਼ਾਇਦ ਉਹਨਾਂ ਨੂੰ ਪਤਾ ਵੀ ਨਹੀਂ ਹੋਊਗਾ ਕਿ ਉਹਨਾਂ ਦਾ ਨਿਆਣਾ ਕੀ ਬਣ ਗਿਆ, ਹਨਾ?
ਕਿੰਨੀਆਂ ਫਿਲਮਾਂ ਨੇ, ਜਿਵੇਂ ਹੁਣ ਤਾਰੇ ਜ਼ਮੀਂ ਪਰ ਜਿਹੜੀ ਫਿਲਮ ਆਈ ਸੀ, ਉਹ ਇਹੀ ਚੀਜ਼ ਤਾਂ ਸਮਝਾਉਂਦੀ ਆ।
ਹੂੰ ਹੂੰ
ਹਾਂ, ਉਹਦੇ ਵਿੱਚ ਹੋਰ ਬਹੁਤ ਸਾਰੇ ਪੱਖ ਉਹਨਾਂ ਨੇ ਕਵਰ ਕੀਤੇ ਹੋਏ ਸੀਗੇ, ਹਨਾ, ਜਿਵੇਂ ਵੀ ਨਿਆਣੇ ਨੂੰ ਕਿਸੇ ਨੂੰ ਲਿਖਣਾ ਨਹੀਂ ਆ ਰਿਹਾ ਜਾਂ ਪੜ੍ਹਨਾ ਨਹੀਂ ਆ ਰਿਹਾ ਜਾਂ ਅਬਨੋਰਮਲ ਚੀਜ਼ਾਂ ਉਹ ਕਰਦਾ, ਤਾਂ ਉੱਥੇ ਤੁਸੀਂ ਉਹਦੀ ਮੈਂਟੈਲਿਟੀ ਸਮਝਣ ਦੀ ਕੋਸ਼ਿਸ਼ ਕਰੋ, ਹਨਾ।
ਹੂੰ
ਪਰ ਮੈਂ ਕਹਿੰਦੀ ਉਹ ਫਿਲਮਾਂ ਸਾਨੂੰ ਇਹ ਵੀ ਤਾਂ ਸੁਨੇਹਾ ਦਿੰਦੀਆਂ ਨੇ ਨਾ ਯਾਰ, ਜਦੋਂ ਇੱਕ ਬਹੁਤ ਛੋਟੀ ਉਮਰ ਦਾ ਨਿਆਣਾ, ਜਦੋਂ ਉਹਦਾ ਟਾਈਮ ਨਹੀਂ ਹੈਗਾ ਆਪਣੇ ਪੇਰੈਂਟ ਪੇਰੈਂਟਸ ਤੋਂ ਸੈਪਰੇਟ ਹੋਣ ਦਾ, ਵੀ ਜਦੋਂ ਉਹ ਅੱਡ ਕਿਤੇ ਰਹਿ ਰਿਹਾ, ਪੇਰੈਂਟਸ ਅੱਡ ਰਹਿ ਰਹੇ ਨੇ, ਉਹ ਨਿਆਣਾ ਕਿੱਡੇ ਵੱਡੇ ਟਰੋਮਾ ਦਾ ਸ਼ਿਕਾਰ ਹੋ ਜਾਂਦਾ ਹੈ ਨਾ, ਕੀ ਮਹਿਸੂਸ ਕਰਨ ਲੱਗ ਜਾਂਦਾ।
ਹੂੰ
ਤੇ ਇਹੀ ਚੀਜ਼ਾਂ ਉਹ ਵੀ ਬੱਚਾ ਆਪਣੇ ਨਾਲ ਸ਼ੇਅਰ ਕਰ ਰਿਹਾ ਸੀਗਾ ਕਿ ਜਦੋਂ ਉਮਰ ਤੋਂ ਪਹਿਲਾਂ ਜਾਂ ਇੱਕ ਅਣਜਾਣ ਉਮਰ ਦੇ ਵਿੱਚ, ਨਿਆਣੀ ਉਮਰ ਦੇ ਵਿੱਚ ਪੇਰੈਂਟਸ ਧੱਕੇ ਨਾਲ ਆਪਦੇ ਨਾਲੋਂ ਨਿਆਣੇ ਨੂੰ ਤੋੜ ਕੇ ਕਿਸੇ ਦੂਜੀ ਜਗ੍ਹਾ ਭੇਜਦੇ ਨੇ, ਤੇ ਦੂਸਰਾ ਆਪਾਂ ਇਹ ਵੀ ਨਹੀਂ ਸੋਚਦੇ ਹੈਗੇ ਕਿ ਜਿਹੜੀ ਜਗ੍ਹਾ ਅਸੀਂ ਭੇਜ ਰਹੇ ਹਾਂ ਉੱਥੋਂ ਦਾ ਮਾਹੌਲ ਉਹਦੇ ਲਈ ਫੇਵਰੇਬਲ ਹੈਗਾ ਆ ਜਾਂ ਨਹੀਂ ਹੈਗਾ।
ਹੂੰ ਹਾਂ, ਬਿਲਕੁਲ।
ਕਈ ਵਾਰ ਤਾਂ ਇਹ ਹੁੰਦਾ ਭੈਣੇ ਵੀ ਚਲੋ ਤੁਹਾਨੂੰ ਅੱਗੇ ਮਾਹੌਲ ਬਹੁਤ ਸੋਹਣਾ ਮਿਲ ਜਾਂਦਾ ਆ, ਹਨਾ, ਕਈ ਵਾਰ ਇਹ ਹੁੰਦਾ ਕਿ ਤੁਹਾਨੂੰ ਮਾਹੌਲ ਨਹੀਂ ਵਧੀਆ ਮਿਲਦਾ।
ਹੂੰ
ਮੈਂ ਜਦੋਂ ਐਮ ਏ ਕਰਨ ਆਈ ਸੀ, ਮੈਂ ਲੁਧਿਆਣੇ ਤੋਂ, ਮੈਂ ਫਤਿਹਗੜ੍ਹ ਸਾਹਿਬ ਉਦੋਂ ਪਹਿਲੀ ਵਾਰੀ ਆਈ ਸੀਗੀ, ਹਨਾ, ਤਾਂ ਹੁਣ ਤਾਂ ਚਲੋ ਬਹੁਤ ਜ਼ਿਆਦਾ ਡਿਵੈਲਪ ਹੋ ਗਿਆ ਏਰੀਆ, ਪਰ ਲੁਧਿਆਣੇ ਦੇ ਮੁਕ ਮੈਂ ਨਹੀਂ ਕਹਿੰਦੀ ਕਿ ਉਹ ਪਿਛੜਿਆ ਹੋਇਆ ਇਲਾਕਾ ਸੀ ਜਾਂ ਕੁਛ ਵੀ ਸੀ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ, ਪਰ ਫਿਰ ਵੀ ਜਿਵੇਂ ਹੁੰਦਾ ਨਾ ਵੀ ਸ਼ਹਿਰਾਂ ਸ਼ਹਿਰਾਂ ਦਾ ਫਰਕ ਹੁੰਦਾ, ਕਿਤੇ ਕੋਈ ਚੀਜ਼ ਪਹਿਲਾਂ ਆ ਗਈ, ਕਿਤੇ ਡਿਵੈਲਪ ਪਹਿਲਾਂ ਹੋ ਗਈ, ਹੈ ਨਾ।
ਹਾਂ
ਜਿਵੇਂ ਹੁਣ ਮੋਗੇ, ਫਰੀਦਕੋਟ, ਬਠਿੰਡੇ ਹੁਣ ਤਾਂ ਬਹੁਤ ਸਾਰੇ ਕਾਲਜ, ਯੂਨੀਵਰਸਿਟੀਆਂ ਉੱਥੇ ਖੁੱਲ੍ਹ ਗਈਆਂ ਨੇ। ਤਾਂ ਜਦੋਂ ਅਸੀਂ ਲੁਧਿਆਣੇ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਬਹੁਤ ਸਾਰੀਆਂ ਮੋਗੇ ਦੀਆਂ ਕੁੜੀਆਂ ਇੱਥੇ ਪੜ੍ਹਦੀਆਂ ਹੁੰਦੀਆਂ ਸੀ, ਪੜ੍ਹਨ ਆਉਣ ਸਪੈਸ਼ਲ, ਈਵਨ ਲੋਕੀ ਆਇਲਸ ਕਰਨ ਦੇ ਲਈ ਵੀ ਸਪੈਸ਼ਲ ਲੁਧਿਆਣੇ ਆਉਂਦੇ ਹੁੰਦੇ ਸੀ ਮੋਗੇ ਦੇ, ਹੈ ਨਾ।
ਹਾਂ
ਤਾਂ ਲੁਧਿਆਣੇ ਦੇ ਅਤੇ ਫਤਿਹਗੜ੍ਹ ਸਾਹਿਬ ਦੇ ਮਾਹੌਲ ਦਾ, ਕਾਲਜ ਦੇ ਮਾਹੌਲ ਦਾ ਬਹੁਤ ਜ਼ਿਆਦਾ ਡਿਫਰੈਂਸ ਸੀਗਾ, ਬਹੁਤ ਜ਼ਿਆਦਾ।
ਹੂੰ
ਮੈਂ ਕਹਿੰਦੀ ਹਾਂ, ਮੈਂ ਉਦੋਂ ਹੋਊਂਗੀ ਵੀਹ ਇੱਕੀ ਸਾਲ ਦੀ ਤਾਂ ਹੋਊਂਗੀ, ਐਮ ਏ ਕਰਨ ਆਈ ਸੀਗੀ, ਤਾਂ ਉਦੋਂ ਆ ਕੇ ਵੀ ਮੇਰਾ ਉੱਥੇ ਜੀਅ ਨਹੀਂ ਸੀ ਲੱਗਿਆ।
ਹੂੰ
ਕਿਉਂ? ਕਿਉਂਕਿ ਮਾਹੌਲ ਦੀ ਗੱਲ ਸੀ।
ਬਿਲਕੁਲ।
ਉਹ ਮੈਨੂੰ ਤਾਂ ਪਤਾ ਸੀਗਾ ਵੀ ਇਹ ਮਾਹੌਲ ਅੱਡ ਆ, ਮੈਨੂੰ ਮੇਰਾ ਤਾਂ ਨਹੀਂ ਜੀਅ ਲੱਗ ਰਿਹਾ। ਹੁਣ ਤੇ ਜਿਹੜਾ ਤੀਜੀ 'ਚ ਨਿਆਣਾ ਆ, ਉਹ ਕਿੰਨੇ ਕੁ ਸਾਲ ਦਾ, ਸੱਤ ਅੱਠ ਸਾਲ ਦੀ ਉਮਰ ਦਾ ਹੋਊਗਾ ਵੱਧ ਤੋਂ ਵੱਧ, ਹਨਾ, ਤੇ ਉਹਨੂੰ ਕੀ ਪਤਾ ਲੱਗਦਾ ਹੋਊਗਾ ਕਿ ਇੱਥੇ ਮਾਹੌਲ ਨਹੀਂ ਵਧੀਆ, ਮੇਰਾ ਤਾਂ ਨਹੀਂ ਜੀਅ ਲੱਗਦਾ, ਜਾਂ ਮੈਨੂੰ ਕਾਹਦੇ ਲਈ ਛੱਡਿਆ।
ਹੂੰ ਹਾਂ, ਜਾਂ ਮੈਨੂੰ ਛੱਡਿਆ ਕਾਹਦੇ ਲਈ ਗਿਆ।
ਉਹਨੂੰ ਤਾਂ ਇਹੀ ਲੱਗੀ ਜਾਂਦਾ ਜਿਵੇਂ ਬੱਚਾ ਕਹਿੰਦਾ ਸੀ ਮੇਰਾ ਡੀ ਐਨ ਏ ਟੈਸਟ ਕਰਾਓ, ਵੀ ਮੈਂ ਤੁਹਾਡਾ ਬੱਚਾ ਨਹੀਂ ਹੈਗਾ ਜਿਹੜਾ ਤੁਸੀਂ ਮੇਰੇ ਨਾਲ ਇੰਨਾ ਧੱਕਾ ਕਰਦੇ ਹੋ, ਵੀ ਤੁਸੀਂ ਮੈਨੂੰ ਕਿਉਂ ਆਪਣੇ ਤੋਂ ਦੂਰ ਕਰ ਰਹੇ ਹੋ, ਹਨਾ।
ਹੂੰ
ਜਦ ਮੇਰਾ ਦਿਲ ਹੀ ਨਹੀਂ ਕਰਦਾ, ਮੈਂ ਇੰਨਾ ਜ਼ਿਆਦਾ ਰੋਂਦਾ ਆ ਜਾਂ ਮੈਂ ਇੰਨਾ ਜ਼ਿਆਦਾ ਤੰਗ ਆ, ਤੁਹਾਨੂੰ ਤਾਂ ਵੀ ਫੀਲ ਨਹੀਂ ਹੁੰਦਾ, ਹਨਾ।
ਹੂੰ
ਲੱਗਦਾ ਕਿ ਉਹੋ ਜਿਹੀ ਸਿਚੁਏਸ਼ਨ ਤਾਂ ਕਦੇ ਕਿਸੇ ਬੱਚੇ 'ਤੇ ਆਉਣੀ ਨਹੀਂ ਚਾਹੀਦੀ। ਤਾਂ ਉਹ ਤੁਹਾਨੂੰ ਮੈਂਟਲੀ ਕਿੰਨਾ ਜ਼ਿਆਦਾ ਬਦਲ ਦਿੰਦੇ ਆ।
ਬਿਲ
ਤੁਸੀਂ ਤਾਂ ਆਪਦੇ ਫਾਇਦੇ ਲਈ ਪਾਇਆ ਨਿਆਣੇ ਨੂੰ ਵੀ ਇਹਦਾ ਕੁਛ ਬਣ ਜੂਗਾ, ਪਰ ਤੁਸੀਂ ਇਹ ਵੀ ਤਾਂ ਦੇਖੋ ਵੀ ਉਹਦੀ ਉਮਰ ਹੈਗੀ ਹੈ ਘਰੋਂ ਬਾਹਰ ਜਾਣ ਦੀ।
ਹੂੰ ਨਾਲੇ ਦੇਖੋ ਗੁਰਦੀਪ, ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ, ਜਿਵੇਂ ਆਪਾਂ ਹੁਣ ਕਹਿੰਦੇ ਹਾਂ ਕਿ ਪੰਜ ਸਾਲ ਦਾ ਨਿਆਣਾ ਸਕੂਲ ਜਾਣਾ ਚਾਹੀਦਾ ਹਨਾ, ਜਿਹੜੇ ਦੋ ਢਾਈ ਸਾਲ ਦੇ ਨਿਆਣੇ ਸਕੂਲ ਚਲੇ ਜਾਂਦੇ ਨੇ, ਆਪਾਂ ਨੂੰ ਲੱਗਦਾ ਕਿ ਉਹਨਾਂ ਦੀ ਕੋਈ ਬਹੁਤ ਚੰਗੀ ਗਰੋਥ ਨਹੀਂ ਹੁੰਦੀ ਹਨਾ, ਤੇ ਉਹ 'ਚ ਆਪਣਾ ਇੱਕ ਡਰ ਵੀ ਸ਼ਾਮਿਲ ਹੁੰਦਾ ਹਨਾ।
ਹੂੰ ਹੂੰ
ਤੁਹਾਨੂੰ ਇਹ ਵੀ ਹੁੰਦਾ ਕਿ ਦੋ ਢਾਈ ਸਾਲ ਦੇ ਨਿਆਣੇ ਨੂੰ ਜੇ ਕੋਈ ਮਤਲਬ ਕਿਸੇ ਤਰ੍ਹਾਂ ਦਾ ਵੀ ਕੋਈ ਰਿਸਕ ਹੋਵੇ ਤਾਂ ਉਹ ਦੱਸ ਨਹੀਂ ਸਕਦਾ, ਉਹਦੇ ਨਾਲ ਕੁਛ ਇੱਦਾਂ ਦਾ ਉੱਨੀ ਇੱਕੀ ਚੀਜ਼ ਹੋ ਜਾਵੇ ਤਾਂ ਉਹਨੂੰ ਕਹਿਣੀ ਨਹੀਂ ਆਊਗੀ ਕਿ ਉਹਦੇ ਨਾਲ ਕੀ ਹੋਇਆ ਹਨਾ।
ਹੂੰ ਬਿਲਕੁਲ। ਹੂੰ ਹੂੰ
ਜਾਂ ਇੱਥੋਂ ਤੱਕ ਵੀ ਉਹਨੂੰ ਤਾਂ ਭੁੱਖ ਵੀ ਲੱਗੂ, ਉਹ ਚੀਜ਼ ਨੂੰ ਵੀ ਚੰਗੀ ਤਰ੍ਹਾਂ ਨਹੀਂ ਕਿਸੇ ਨੂੰ ਦੱਸ ਸਕਦਾ ਕਿ ਹੁਣ ਮੈਨੂੰ ਮੈਂ ਰੋਟੀ ਖਾਣੀ ਓ ਖਾਣੀ ਆ।
ਬਿਲਕੁਲ।
ਤੇ ਐਵੇਂ ਹੀ ਆਪਾਂ ਨੂੰ ਨਾ ਦਸ ਬਾਰਾਂ ਸਾਲ ਤੱਕ ਵੀ ਨਿਆਣਿਆਂ ਦੀਆਂ ਕਈ ਚੀਜ਼ਾਂ ਆਪਾਂ ਨੂੰ ਪਤਾ ਹੁੰਦੀਆਂ ਨੇ ਕਿ ਇਹਨੇ ਕਹਿ ਨਹੀਂ ਸਕਣੀਆਂ, ਮੈਨੂੰ ਸਮਝਣੀਆਂ ਪੈਣੀਆਂ ਨੇ।
ਹੂੰ
ਮਾਵਾਂ ਕਿੰਨੇ ਵਾਰ ਬੱਚੇ ਦੇ ਕਹਿਣ ਤੋਂ ਪਹਿਲਾਂ ਉਹਦੇ ਚਿਹਰਾ ਦੇਖ ਕੇ ਦੱਸ ਦਿੰਦੀਆਂ ਨੇ ਕਿ ਹੁਣ ਇਹ ਡਰਿਆ ਹੋਇਆ, ਜਾਂ ਹੁਣ ਇਹਦਾ ਮਨ ਮਤਲਬ ਠੀਕ ਨਹੀਂ ਹੈਗਾ, ਹੁਣ ਇਹਦਾ ਇਹਦਾ ਕਿਸੇ ਨਾਲ ਗੱਲ ਕਰਨ ਨੂੰ ਮਨ ਨਹੀਂ ਕਰਦਾ, ਜਾਂ ਹੁਣ ਇਹਨੂੰ ਭੁੱਖ ਲੱਗੀ ਆ।
ਹੂੰ ਹੂੰ
ਇਵਨ ਆਪਾਂ ਇਹ ਵੀ ਚੀਜ਼ਾਂ ਸਮਝ ਜਾਂਦੇ ਹਾਂ ਨਾ।
ਬਿਲਕੁਲ ਹਾਂ।
ਤੇ ਛੋਟੇ ਜਿਹੇ ਨਿਆਣੇ ਨੂੰ ਤੁਸੀਂ ਘਰੋਂ ਬਾਹਰ ਭੇਜਤਾ, ਜਿੱਥੇ ਉਹਨੂੰ ਪਹਿਲੀ ਗੱਲ ਤਾਂ ਮਕਸਦ ਨਹੀਂ ਪਤਾ ਘਰੋਂ ਬਾਹਰ ਆਉਣ ਦਾ, ਦੂਜੀ ਚੀਜ਼ ਉਹਨੂੰ ਇਹ ਨਹੀਂ ਪਤਾ ਵੀ ਉੱਥੇ ਮੇਰਾ ਕੋਈ ਆਪਣਾ ਹੈਗਾ ਹਨਾ, ਤੀਜੀ ਚੀਜ਼ ਹੁਣ ਘਰ 'ਚ ਨਿਆਣਾ ਆਉਂਦਾ, ਉਹਨੇ ਕਈ ਵਾਰ ਸ਼ਰਾਰਤ ਵੀ ਕਰਨੀ ਆ, ਜੇ ਉਹਦਾ ਮਤਲਬ ਆਉਂਦੇ ਸਾਰ ਸਕੂਲੋਂ ਪੜ੍ਹਨ ਦਾ ਮੂਡ ਨਹੀਂ ਤਾਂ ਉਹ ਇਹ ਵੀ ਕਹਿ ਦਿੰਦਾ ਮੈਂ ਤਾਂ ਰਾਤ ਨੂੰ ਪੜ੍ਹੂੰਗਾ ਹਨਾ, ਜਾਂ ਰਾਤ ਨੂੰ ਵੀ ਨਹੀਂ, ਕਈ ਵਾਰ ਨਿਆਣਿਆਂ ਨੂੰ ਆਦਤ ਪੈਂਦੀ ਉਹ ਸਵੇਰੇ ਹੀ ਉੱਠ ਕੇ ਪੜ੍ਹਦੇ ਨੇ, ਮੇਰੇ ਦੋਨੋਂ ਬੱਚੇ ਸਵੇਰੇ ਉੱਠ ਕੇ ਪੜ੍ਹਦੇ ਨੇ।
ਹੂੰ ਹੂੰ ਪੜੂੰਗਾ, ਹਾਂ। ਹੂੰ
ਤੇ ਉੱਥੇ ਲਿਜਾ ਕੇ ਤੁਸੀਂ ਹਰੇਕ ਹੋਸਟਲ ਦਾ ਇੱਕ ਰੂਲ ਰੈਗੂਲੇਸ਼ਨ ਆ ਹਨਾ, ਸਾਡੇ ਹੋਸਟਲ ਹੁੰਦਾ ਸੀ ਅੱਠ ਵਜੇ ਲਾਈਟਾਂ ਬੰਦ ਕਰ ਦਿਓ, ਤੇ ਤੁਹਾਡੇ ਘਰਾਂ 'ਚ ਕਿੰਨੇ ਸਾ ਨਿਆਣੇ ਹੁੰਦੇ ਨੇ ਜਿਨ੍ਹਾਂ ਨੂੰ ਲਾਈਟ ਜਗਾਏ ਬਿਨਾਂ ਨੀਂਦ ਨਹੀਂ ਆਉਂਦੀ ਹਨਾ।
ਹੂੰ ਹਾਂਜੀ। ਹਾਂ ਹਾਂ।
ਮੈਂ ਅੱਜ ਵੀ ਮੈਂ ਗੁਰਨੂਰ ਦੇ ਕਮਰੇ ਦੀ ਲਾਈਟ ਕਈ ਵਾਰ ਦੇਖਦੀ ਹੁੰਦੀ ਹਾਂ, ਸਵੇਰੇ ਜਗਦੀ ਹੁੰਦੀ ਆ, ਉਹ ਲਾਈਟ ਜਗਾ ਕੇ ਕਮਰੇ 'ਚ ਸੌਂਦੀ ਆ ਹਨਾ।
ਹੂੰ
ਤੇ ਕਿੰਨੀਆਂ ਚੀਜ਼ਾਂ ਨੇ ਵੀ ਜਿਹੜੀਆਂ ਉਸ ਨਿਆਣੇ ਦੇ ਅੰਦਰ ਦਬ ਗਈਆਂ ਹੋਣਗੀਆਂ ਹਨਾ।
ਹੂੰ
ਮੈਨੂੰ ਇੱਕ ਆਦਤ ਆ, ਮੈਂ ਰਾਤ ਨੂੰ ਦੋਵੇਂ ਨਿਆਣਿਆਂ ਨੂੰ ਮਤਲਬ ਇੱਕ ਵਾਰੀ ਚੰਗੀਆਂ ਗੱਲਾਂ ਉਹਨਾਂ ਬਾਰੇ ਦੱਸ ਕੇ ਉਹਨਾਂ ਨੂੰ ਗਲ ਲਾ ਕੇ ਸੌਂਦੀ ਹਾਂ ਹਨਾ, ਵੀ ਤੁਸੀਂ ਬਹੁਤ ਚੰਗੇ ਬੱਚੇ ਹੋ, ਤੇ ਸਵੇਰੇ ਉੱਠ ਕੇ ਵੀ ਸੇਮ ਚੀਜ਼ ਉਹਨਾਂ ਨਾਲ ਕਰਦੀ ਹਾਂ।
ਹੂੰ ਹੂੰ
ਮੈਨੂੰ ਲੱਗਦਾ ਉਹ ਨਿਆਣੇ ਦੀ ਜ਼ਿੰਦਗੀ 'ਚੋਂ ਕਿੰਨੀਆਂ ਛੋਟੀਆਂ-ਛੋਟੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਐਬਸੈਂਟ ਹੋ ਗਈਆਂ ਸਮੇਂ ਤੋਂ ਪਹਿਲਾਂ ਹਨਾ।
ਤੇ ਇਹੀ ਚੀਜ਼ ਨਿਆਣੇ ਦੀ ਸ਼ਖਸੀਅਤ ਬਣਾਉਂਦੀਆਂ ਨੇ ਭੈਣੇ, ਜਿਹੜਾ ਮਾਹੌਲ ਤੁਸੀਂ ਉਹਨੂੰ ਦਿੰਦੇ ਹੋ ਹਨਾ।
ਬਣਾਉਂਦੇ ਆ। ਹੂੰ।
ਆਪਣਾਪਨ, ਆਪਾਂ ਕਹਿੰਦੇ ਹਾਂ ਕਿ ਹੋਸਟਲ 'ਚ ਲੱਖ ਸੁਵਿਧਾ ਹੋ ਸਕਦੀ ਆ, ਡਿਸਿਪਲਿਨ ਹੋ ਸਕਦਾ, ਪਰ ਇੱਕ ਮਾਂ-ਬਾਪ ਦਾ ਨਿੱਘ ਤੇ ਆਪਣਾਪਨ ਥੋੜ੍ਹੀ ਨਾ ਹੋ ਸਕਦਾ।
ਨਹੀਂ ਹੋ ਸਕਦਾ, ਹਾਂ।
ਤੇ ਘੱਟੋ ਘੱਟ ਜਿੰਨੀ ਉਹਦੀ ਉਮਰ 'ਚ ਉਮਰ ਤੱਕ ਉਹਨੂੰ ਚਾਹੀਦਾ ਆ, ਤਾਂ ਉਨੀ ਉਮਰ ਤੱਕ ਤਾਂ ਤੁਹਾਨੂੰ ਉਹਨੂੰ ਦੇਣਾ ਹੀ ਚਾਹੀਦਾ ਵਾ ਹਨਾ।
ਹਾਂ।
ਤੇ ਮੈਨੂੰ ਮੈਨੂੰ ਨਹੀਂ ਲੱਗਦਾ ਕਿ ਹਾਂ ਭੇਜੋ, ਜਿਵੇਂ ਹਾਇਰ ਸਟੱਡੀ ਲਈ ਕਿਸੇ ਨਿਆਣੇ ਨੇ ਜਾਣਾ, ਤੁਸੀਂ ਕੰਟਰੀ ਤੋਂ ਬਾਹਰ ਭੇਜਣਾ ਜਾਂ ਸਟੇਟ ਤੋਂ ਬਾਹਰ ਭੇਜਣਾ ਜਾਂ ਆਪਦੇ ਸ਼ਹਿਰ ਤੋਂ ਦੂਜੇ ਕਿਸੇ ਸ਼ਹਿਰ ਨਿਆਣੇ ਨੂੰ ਭੇਜਣਾ, ਉਹਨੂੰ ਪਤਾ ਵੀ ਮੈਂ ਕਾਹਦੇ ਵਾਸਤੇ ਘਰੋਂ ਨਿਕਲਿਆ।
ਹੂੰ।
ਤੇ ਦੂਸਰਾ ਉਹਨੂੰ ਪਿੱਛੇ ਘਰ ਦੀ ਵੀ ਖਿੱਚ ਰਹਿੰਦੀ ਆ, ਅਟੈਚਮੈਂਟ ਵੀ ਰਹਿੰਦੀ ਆ। ਹੁਣ ਆਪਾਂ ਜਦੋਂ ਉਸ ਬੱਚੇ ਨਾਲ ਗੱਲ ਕਰਦੇ, ਨਾ ਤਾਂ ਉਹਨੂੰ ਮਾਂ-ਬਾਪ ਨਾਲ ਅਟੈਚਮੈਂਟ ਆ, ਨਾ ਉਹਨੂੰ ਆਪਣੇ ਭੈਣ ਭਰਾ ਨਾਲ ਅਟੈਚਮੈਂਟ ਆ। ਤੇ ਉਹ ਕਹਿੰਦੇ ਕਿ ਮੈਨੂੰ ਇਸ ਮਾਹੌਲ ਨੇ ਇੱਦਾਂ ਦਾ ਬਣਾਤਾ ਵੀ ਜ਼ਿੰਦਗੀ 'ਚ ਮੈਂ ਕੋਈ ਵੀ ਆਪਣਾ ਫੈਸਲਾ ਲਊਂਗੀ, ਚਾਹੇ ਮੇਰੇ ਲਈ ਉਹ ਚੰਗਾ ਚਾਹੇ ਮਾੜਾ, ਮੈਂ ਕਦੇ ਇਹ ਸੋਚ ਕੇ ਨਹੀਂ ਲਊਂਗੀ ਵੀ ਜਿਵੇਂ ਉਹ ਕਹਿ ਰਹੇ ਸੀ ਵੀ ਤੁਸੀਂ ਸੋਚਦੇ ਹੋਵੋਗੇ ਨਾ ਵੀ ਮਾਂ-ਬਾਪ ਕੀ ਸੋਚਣਗੇ, ਭੈਣ ਭਰਾ ਕੀ ਸੋਚਣਗੇ, ਕਹਿੰਦੇ ਮੈਂ ਕਦੇ ਨਹੀਂ ਸੋਚਦੀ ਇਸ ਚੀਜ਼ ਬਾਰੇ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਜੇ ਤੁਹਾਡੇ ਮਾਂ-ਬਾਪ ਤੁਹਾਨੂੰ ਛੱਡ ਸਕਦੇ ਨੇ, ਮੇਰਾ ਰਿਸ਼ਤਿਆਂ 'ਤੇ ਯਕੀਨ ਨਹੀਂ ਹੈਗਾ, ਤਾਂ ਤੁਹਾਨੂੰ ਕੋਈ ਵੀ ਛੱਡ ਸਕਦਾ।
ਦੁੱਖ ਹੋਊਗਾ ਜਾਂ ਹੂੰ। ਹਾਂ।
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਰਿਲੇਸ਼ਨਸ਼ਿਪ ਨਹੀਂ ਚਾਹੁੰਦਾ ਹਨਾ।
ਬਿਲਕੁਲ। ਹੂੰ।
ਜਾਂ ਹੋਰ ਕਿੰਨੀਆਂ ਸਾਰੀਆਂ ਚੀਜ਼ਾਂ ਨੇ ਜਿਹਨੂੰ ਸੋਚ ਕੇ ਵੀ ਆਪਾਂ ਘਬਰਾ ਜਾਂਦੇ ਹਾਂ, ਯਾਰ ਇੰਨਾ ਛੋਟਾ ਬੱਚਾ ਇਸ ਚੀਜ਼ ਬਾਰੇ ਵੀ ਸੋਚਦਾ ਸੀ। ਜਿਵੇਂ ਤੁਸੀਂ ਕਿਹਾ ਕਿ ਛੋਟੇ ਨਿਆਣੇ ਨੂੰ ਨੀਂਦ ਨਹੀਂ ਆਉਂਦੀ ਹੈਗੀ, ਹਨਾ, ਤੇ ਨਿਆਣਾ ਯਾਰ ਉਹ ਸੌ ਨਹੀਂ ਰਿਹਾ, ਅੱਠ ਅੱਠ ਦਿਨ ਉਹ ਖਾ ਨਹੀਂ ਰਿਹਾ ਹੈਗਾ,
ਹੂੰ। ਹਾਂ, ਤੇ ਉਹ ਪਰ ਘੰਟਿਆਂ ਬੱਧੀ ਤੁਸੀਂ ਉਹ ਰੋਂਦਾ ਪਿਆ ਹੈ, ਹਨਾ, ਤੁਸੀਂ।
ਹੈ ਨਾ। ਜਦੋਂ ਹਨਾ ਉਹਦਾ ਮੈਂਸਟਰੂਅਲ ਸਰਕਲ ਉਹਦਾ ਸ਼ੁਰੂ ਹੋਣਾ ਆ, ਤਾਂ ਉਦੋਂ ਮਾਂ-ਬਾਪ ਦੀ ਕਿੰਨੀ ਸਾਥ ਦੀ ਜਾਂ ਮਾਂ ਦੀ ਖਾਸ ਤੌਰ ਤੇ ਕਿੰਨੀ ਜ਼ਰੂਰਤ ਹੁੰਦੀ ਹੈ ਇੱਕ ਬੱਚੀ ਨੂੰ, ਹਨਾ, ਕੁੜੀ ਨੂੰ, ਜਾਂ ਜਦੋਂ ਮੁੰਡਾ ਜਵਾਨ ਹੁੰਦਾ ਉਦੋਂ ਉਹਨੂੰ ਘਰ ਦੇ ਮਾਹੌਲ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੁੰਦੀ ਆ।
ਹੂੰ।
ਤੇ ਮੈਂ ਕਹਿੰਦੀ ਹਾਂ ਕਿ ਉਹ ਸਾਰੀਆਂ ਚੀਜ਼ਾਂ ਟੀਚਰ ਥੋੜ੍ਹੀ ਮਾਂ-ਬਾਪ ਨਾਲੋਂ ਜ਼ਿਆਦਾ ਵਧੀਆ ਦੱਸ ਸਕਦੇ।
ਬਿਲਕੁਲ।
ਮੈਂ ਕਹਿੰਦੀ ਹਾਂ ਗਾਈਡ ਕਰ ਸਕਦੇ ਨੇਗੇ, ਪਰ ਇੱਕ ਟੀਚਰ ਦੇ ਨਾਲ ਆਪਾਂ ਗੱਲ ਸਾਰੀ ਉਵੇਂ ਥੋੜ੍ਹੀ ਸ਼ੇਅਰ ਕਰਦੇ ਹੁੰਦੇ ਜਿਵੇਂ ਆਪਾਂ ਆਪਣੇ ਮਾਂ-ਬਾਪ ਨਾਲ ਕਰ ਸਕਦੇ ਹਾਂ, ਹਨਾ।
ਹੂੰ।
ਜਾਂ ਇੰਨੀ ਛੋਟੀ ਉਮਰ 'ਚ ਨਿਆਣੇ ਦੀ ਸਾਈਕੀ ਹੁਣ ਉਹ ਬਦਲੀ ਗਈ ਆ, ਹਨਾ। ਆਪਾਂ ਇਹ ਵੀ ਨਹੀਂ ਸੋਚਦੇ ਵੀ ਗਾਹਾਂ ਨੂੰ ਨਿਆਣਿਆਂ ਦੇ ਵਿਆਹ ਹੋਣੇ ਨੇ, ਇਹਨਾਂ ਦਾ ਪਰਿਵਾਰ ਬਣਨਾ ਵਾ। ਜਿਹੜਾ ਨਿਆਣਾ ਰਿਹਾ ਹੀ ਸਾਰੀ ਉਮਰ ਇਕੱਲਾ ਵਾ, ਉਹ ਕਿਵੇਂ ਪਰਿਵਾਰ 'ਚ ਭੈਣੇ ਰਹਿ ਲੂਗਾ?
ਬਿਲਕੁਲ।
ਹੁਣ ਜਿਹੜਾ ਬੱਚਾ ਤੀਜੀ ਕਲਾਸ ਤੋਂ ਇੰਡੀਪੈਂਡੈਂਟ ਆ, ਆਪਣੇ ਫੈਸਲੇ ਖੁਦ ਲੈ ਰਿਹਾ ਵਾ, ਪਹਿਲਾਂ ਉਹ ਚਾਹੁੰਦਾ ਸੀ ਤੁਹਾਡੀ ਨੇੜਤਾ ਹੋਵੇ, ਤੁਸੀਂ ਉਹਦੇ ਤੱਕ ਨੇੜਤਾ ਬਣਾਈ ਨਹੀਂ, ਤੇ ਜਦੋਂ ਹੁਣ ਉਹ ਚਾਹੁੰਦਾ ਵੀ ਮੈਂ ਇਕੱਲਾ ਰਹਿ ਕੇ ਖੁਸ਼ ਆ, ਉਹਨੇ ਆਪਣੇ ਆਪ ਨੂੰ ਉਸ ਮਾਹੌਲ ਅਕੋਰਡਿੰਗ ਤਿਆਰ ਕਰ ਲਿਆ।
ਹੂੰ।
ਹੁਣ ਜੇ ਆਪਾਂ ਉਹਦੇ ਨੇੜੇ ਜਾਣ ਦੀ ਕੋਈ ਵੀ, ਚਾਹੇ ਮਾਂ-ਬਾਪ ਚਾਹੇ ਕੋਈ ਹੋਰ ਦੂਜਾ ਰਿਸ਼ਤਾ, ਉਹਦੇ ਨੇੜੇ ਜਾਣ ਦੀ ਕੋਸ਼ਿਸ਼ ਕਰੂਗਾ ਤੇ ਨਿਆਣਾ ਤਿਆਰ ਹੀ ਨਹੀਂ ਹੈਗਾ ਉਸ ਚੀਜ਼ ਲਈ, ਨਾ ਉਹ ਐਕਸੈਪਟ ਕਰੂਗਾ, ਹਨਾ।
ਹੂੰ, ਐਕਸੈਪਟ ਕਰੂਗਾ। ਹੁਣ ਦੇਖੋ ਗੁਰਦੀਪ, ਜਿਵੇਂ ਉਹਨੇ ਛੋਟੀਆਂ-ਛੋਟੀਆਂ ਕਿੰਨੀਆਂ ਚੀਜ਼ਾਂ ਸਾਂਝੀਆਂ ਕੀਤੀਆਂ ਹਨਾ, ਕਿ ਕਦੀ-ਕਦੀ ਮੇਰਾ ਦਿਲ ਕਰਦਾ ਸੀ ਮੈਂ ਡਰੱਗ ਕਰਨ ਲੱਗ ਜਾ ਹਨਾ, ਵੀ ਉਹ ਉਹਨਾਂ ਨੂੰ ਮਤਲਬ ਮੈਨੂੰ ਅਟੈਂਸ਼ਨ ਚਾਹੀਦੀ ਸੀ ਉਹਨਾਂ ਦੀ ਹਨਾ।
ਹੂੰ। ਹਾਂ, ਤੇ ਨਾਲ ਦੇ ਬੱਚੇ ਕਰਦੇ ਵੀ ਸੀ ਉਹਦੇ।
ਹਾਂ, ਕਰਦੇ ਵੀ ਸੀ। ਤੇ ਕਦੀ-ਕਦੀ ਮੇਰਾ ਦਿਲ ਕਰਦਾ ਸੀ ਮੈਂ ਆਤਮ ਹੱਤਿਆ ਕਰ ਲਵਾਂ ਨਾ।
ਹੂੰ
ਆਪਾਂ ਕਹਿੰਦੇ ਵੀ ਨਿਆਣੇ ਤੁਹਾਡੀ ਸਾਰੀ ਜ਼ਿੰਦਗੀ ਦੀ ਪ੍ਰਾਪਰਟੀ ਹੁੰਦੇ ਆ, ਉਸ ਤੋਂ ਮਹਿੰਗੀ ਸ਼ੈ ਹੁੰਦੀ ਨਹੀਂ ਤੁਹਾਡੇ ਕੋਲ ਦੁਨੀਆ ਤੇ ਹਨਾ।
ਹੂੰ ਹੂੰ
ਤੇ ਫਿਰ ਇੱਕ ਨਿਆਣਾ ਜਾਂ ਤਾਂ ਹੋਵੇ ਤੁਹਾਨੂੰ ਦੱਸਦਾ ਹੀ ਨਹੀਂ ਪਿਆ, ਤੁਹਾਨੂੰ ਬੋਲ ਕੇ ਵੀ ਦੱਸਦਾ ਪਿਆ ਹਨਾ ਕਿ ਮੈਂ ਹਫਤਾ ਹਫਤਾ ਖਾਂਦਾ ਨਹੀਂ, ਮੇਰੀ ਸਿਹਤ ਵੀ ਖਰਾਬ ਹੋ ਰਹੀ ਆ।
ਹੂੰ
ਜਿਹੜਾ ਬੱਚਾ ਹਫਤਾ ਹਫਤਾ ਰੋ ਰਿਹਾ, ਉਹਦਾ ਮਾਨਸਿਕ ਸਿਹਤ ਤਾਂ ਕੋਈ ਬਹੁਤ ਜ਼ਿਆਦਾ ਚੰਗੀ ਨਹੀਂ ਹੋਣੀ ਹੈ ਨਾ।
ਹੂੰ ਹੂੰ
ਤੇ ਉੱਤੋਂ ਤੁਸੀਂ ਉਹਨੂੰ ਮਤਲਬ ਇਸ ਚੀਜ਼ ਨਾਲ ਉਹਨੂੰ ਕੰਫਰਟ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਉਹਨੂੰ ਵੱਧ ਤੋਂ ਵੱਧ ਪੈਸੇ ਦਿੰਦੇ ਪਏ ਹੋ ਕਿ ਤੂੰ ਮਤਲਬ ਜੋ ਤੇਰਾ ਦਿਲ ਕਰਦਾ ਤੂੰ ਉਹ ਖਾ ਸਕਦਾ ਹੈ ਨਾ।
ਹਾਂ। ਹੂੰ।
ਤੇ ਇਹ ਇੰਨੀ ਕੁ ਸਮਝ ਤਾਂ ਹਰੇਕ ਮਾਂ ਪਿਓ ਨੂੰ ਹੋਣੀ ਚਾਹੀਦੀ ਹੈ ਕਿ ਘੱਟੋ ਘੱਟ ਦਸਵੀਂ ਤੱਕ ਨਿਆਣੇ ਨੂੰ ਇਕੱਲੀ ਪੜ੍ਹਾਈ ਲਿਖਾਈ ਦੀ ਜ਼ਰੂਰਤ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਉਹਦੀ ਜ਼ਿੰਦਗੀ 'ਚ ਹੋਰ ਚੀਜ਼ਾਂ ਨੇ, ਉਹਨਾਂ ਨੇ ਵੀ ਗਰੋ ਹੋਣਾ ਹੁੰਦਾ ਹੈ ਨਾ, ਉਹਦੇ ਸੁਭਾਅ ਨੇ ਬਣਨਾ ਹੁੰਦਾ, ਉਹਦੀਆਂ ਖਾਣ ਪੀਣ ਦੀਆਂ ਆਦਤਾਂ ਨੇ ਬਣਨਾ ਹੁੰਦਾ।
ਹੂੰ ਹੂੰ
ਅਤੇ ਦੂਜੀ ਸਭ ਤੋਂ ਵੱਡੀ ਚੀਜ਼, ਤੁਸੀਂ ਆਲੇ ਦੁਆਲੇ ਲਈ, ਰਿਸ਼ਤਿਆਂ ਲਈ, ਪਰਿਵਾਰਾਂ ਲਈ ਉਹਦੀ ਇੱਕ ਸੋਚ ਬਣਾਉਣੀ ਹੁੰਦੀ ਹੈ, ਜਿਹੜੀ ਮੈਨੂੰ ਲੱਗਦਾ ਤੁਹਾਨੂੰ ਕਿਸੇ ਹੋਸਟਲ 'ਚ ਰਹਿ ਕੇ ਤਾਂ ਮਿਲਦੀ ਨਹੀਂ।
ਹੂੰ। ਬਿਲਕੁਲ ਨਹੀਂ ਮਿਲਦੀ।
ਘਰ ਜਿੱਥੇ ਤੁਸੀਂ ਸਾਲ 'ਚ ਸਿਰਫ ਇੱਕ ਮਹੀਨਾ ਆ ਕੇ ਰਹਿ ਰਹੇ ਹੋ, ਤੁਹਾਨੂੰ ਕੀ ਪਤਾ ਹੋਊਗਾ ਕਿ ਉਸ ਪਰਿਵਾਰ ਦਾ ਮਾਹੌਲ ਕੀ ਆ, ਹੈ ਨਾ।
ਹੂੰ।
ਅਤੇ ਸਭ ਤੋਂ ਵੱਡੀ ਚੀਜ਼ ਕਿ ਅਸੀਂ ਕਹਿੰਦੇ ਹਾਂ ਕਿ ਅੱਜ ਅਸੀਂ ਨਿਆਣਿਆਂ ਦਾ ਕਰਨਾ, ਕੱਲ੍ਹ ਨੂੰ ਉਹ ਸਾਡਾ ਕਰਨਗੇ। ਉਹ ਕਿੱਥੋਂ ਕਰਨਗੇ ਸਾਡੇ, ਉਹਦੇ ਮਨ 'ਚ ਹੀ ਨਹੀਂ ਹੈਗਾ, ਹੈ ਨਾ।
ਹਾਂ।
ਅਤੇ ਮੈਨੂੰ ਤਾਂ ਇੱਕ ਚੀਜ਼ 'ਤੇ ਇੰਨੀ ਹੈਰਾਨੀ ਹੋਈ ਕਿ ਮੈਂ ਆਪਦੇ ਦੋਨਾਂ ਨਿਆਣਿਆਂ ਨੂੰ ਕਈ ਵਾਰੀ ਜੇ ਆਪਸ ਵਿੱਚ ਬਹਿਸਦਿਆਂ ਨੂੰ ਦੇਖ ਲਾਂ ਨਾ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਬੱਸ ਕਰੋ, ਉਹ ਕਹਿਣਗੇ ਤੁਸੀਂ ਨਾ ਬੋਲੋ, ਅਸੀਂ ਭੈਣ ਭਰਾ, ਇਹ ਸਾਡੀ ਗੱਲ ਆ ਦੋਵਾਂ ਦੀ, ਹੈ ਨਾ।
ਹੂੰ ਹੂੰ।
ਤੇ ਉਹ ਕਹਿੰਦੀ ਕਿ ਮੇਰਾ ਮਨ ਕਰਦਾ ਸੀ ਵੀ ਮੇ- ਮੇਰੇ ਭਰਾ ਤੋਂ ਸੇਮ ਇੱਦਾਂ ਦਾ ਬਦਲਾ ਲਿਆ ਜਾਵੇ, ਉਹਨੂੰ ਹੋਸਟਲ 'ਚ ਛੱਡਿਆ ਜਾਵੇ। ਬੱਚਾ ਆਪਦੇ ਭਰਾ ਲਈ ਕਿੰਨਾ ਨਿਰਮੋਹਾ ਹੋ ਗਿਆ ਹਨਾ, ਤੁਸੀਂ ਉਹ ਚੀਜ਼ ਵੀ ਨਹੀਂ ਨੋਟ ਕਰਦੇ ਪਏ।
ਹੂੰ ਹੂੰ ਹੂੰ
ਮਤਲਬ ਹੋ ਸਕਦਾ ਕਿ ਕੋਈ ਵੀ ਬੰਦਾ, ਆਪਾਂ ਕਹਿ ਨਹੀਂ ਸਕਦੇ ਕਿ ਕੀ ਸੋਚ ਕੇ ਆਪਣੇ ਨਿਆਣੇ ਨੂੰ ਆਪਣੇ ਆਪ ਤੋਂ ਦੂਰ ਕਰਦਾ, ਪਰ ਇੱਥੇ ਤਾਂ ਨਿਰੀ ਗਲਤੀ ਉਹ ਦਿਸਦੀ ਆ ਤੁਹਾਨੂੰ, ਉਸ ਤੋਂ ਜ਼ਿਆਦਾ ਕੁਝ ਨਹੀਂ ਦਿਸਦਾ ਹਨਾ।
ਹਾਂ,
ਤੇ ਇਹ ਇਹ ਇਕੱਲੀ ਪੜ੍ਹਾਈ ਲਿਖਾਈ ਨਹੀਂ ਗੁਰਦੀਪ, ਮੈਂ ਆਪਣੇ ਖੁਦ ਦੇ ਇੱਕ ਰਿਸ਼ਤੇਦਾਰਾਂ 'ਚ ਇਹ ਚੀਜ਼ ਦੇਖੀ ਕਿ ਉਹਨਾਂ ਨੇ ਸਟੇਟਸ ਦੇ ਚੱਕਰ 'ਚ ਹੀ ਆਪਦੇ ਬੱਚੇ ਨੂੰ ਕਿੰਨੇ ਸਾਲ ਹੋਸ ਹੋਸਟਲ 'ਚ ਪੜ੍ਹਾਇਆ ਹੈ ਨਾ।
ਇਹ ਵੀ ਬਹੁਤ ਲੋਕ ਕਰਦੇ ਨੇ, ਬਹੁਤ ਲੋਕ ਕਰਦੇ ਨੇ।
ਹਾਂ ਬਿਲਕੁਲ। ਤੇ ਉਹਨਾਂ ਨੂੰ ਇਹ ਸੀਗਾ ਕਿ ਸਾਡੇ ਕੋਈ ਬਹੁਤ ਮਤਲਬ ਨੋਨ ਫੈਮਿਲੀ ਸੀ, ਉਹਨਾਂ ਦਾ ਇਕੱਲਾ ਬੱਚਾ ਸੀ, ਉਹਨਾਂ ਨੇ ਕਿਸੇ ਬਹੁਤ ਵੱਡੇ ਸਕੂਲ ਤਰਨ ਤਾਰਨ ਵੱਲ ਉਹਨੂੰ ਪੜ੍ਹਾਇਆ ਹੈ ਨਾ।
ਹੂੰ
ਤੇ ਉਹਨਾਂ ਨੇ ਆਪਦਾ ਚੰਗਾ ਭਲਾ ਸਕੂਲ 'ਚ ਪੜ੍ਹਦਾ ਚੌਥੀ 'ਚੋਂ ਹਟਾ ਕੇ ਨਿਆਣਾ ਤੇ ਉੱਥੇ ਭੇਜਤਾ ਹੈ ਨਾ।
ਹੂੰ
ਤੇ ਇੱਕ ਸਾਡੇ ਮਤਲਬ ਜਾਣਕਾਰ ਪਰਿਵਾਰ ਆ, ਤੇ ਉਹਨਾਂ ਨੇ ਆਪਦੇ ਦੋਵੇਂ ਨਿਆਣੇ ਮੋਗੇ ਵੱਲੋਂ ਇੱਧਰ ਪੀ ਪੀ ਐਸ ਸਕੂਲ 'ਚ ਪਾਏ ਹੋਏ ਨੇ ਨਾ। ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਬੱਚੇ ਤਾਂ ਦੋਨੋਂ ਬਹੁਤ ਛੋਟੇ ਨੇ, ਉਹ ਕਹਿੰਦੇ ਕਿ ਇਹ ਨਾ ਘਰੇ ਇਹਨਾਂ ਦੀ ਦਾਦੀ ਰਿਟਾਇਰ ਹੋ ਗਈ ਤੇ ਇਹ ਸਾਰਾ ਦਿਨ ਉਹਦੇ ਨਾਲ ਗੱਲਾਂ ਕਰਦੇ ਰਹਿੰਦੇ ਨੇ ਹਨਾ, ਪੜ੍ਹਨ 'ਚ ਨਹੀਂ ਧਿਆਨ ਦਿੰਦੇ।
ਹੂੰ
ਜਦੋਂ ਅਸੀਂ ਦੋਨੋਂ ਜਾਣੇ ਮਤਲਬ ਪੜ੍ਹਾਉਂਦੇ ਨੇ ਦੋਨੋਂ, ਅਸੀਂ ਸਕੂਲੋਂ ਆਉਂਦੇ ਹਾਂ ਤਾਂ ਇਹਨਾਂ ਨੇ ਕੋਈ ਹੋਮਵਰਕ ਨਹੀਂ ਕੀਤਾ ਹੁੰਦਾ ਤੇ ਫਿਰ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ।
ਹੂੰ
ਮਤਲਬ ਕਈ ਵਾਰੀ ਨਾ ਅਸੀਂ ਨਿਆਣੇ ਨੂੰ ਜੰਮਣਾ ਹੀ ਬੜੀ ਵੱਡੀ ਚੀਜ਼ ਸਮਝਦੇ ਹਾਂ, ਉਹਨੂੰ ਪਾਲਣਾ ਅਸੀਂ ਜ਼ਰੂਰੀ ਨਹੀਂ ਹੈ ਨਾ ਸਾਡੇ ਲਈ। ਤੇ ਇਹ ਵੀ ਕਿੱਡੀਆਂ ਵੱਡੀਆਂ ਮੂਰਖਤਾਵਾਂ ਨੇ ਮੈਨੂੰ ਲੱਗਦਾ ਹੈ।
ਹੂੰ ਹਾਂ, ਬਹੁਤ ਭੈਣੇ, ਜਿਹੜੀ ਤੁਸੀਂ ਸਟੇਟਸ ਵਾਲੀ ਗੱਲ ਕਹੀ ਆ, ਬਹੁਤ ਲੋਕੀ ਕਰਦੇ ਨੇ। ਸਾਡੇ ਇੱਕ ਜਾਣਕਾਰ ਨੇ, ਸਾਡੇ ਰਿਸ਼ਤੇਦਾਰ ਹੀ ਨੇ, ਤਾਂ ਮਤਲਬ ਪੋਲੀਟੀਕਲੀ ਕਾਫੀ ਰਿਨਾਊਂਡ ਨੇ ਉਹ, ਤੇ ਉਹਨਾਂ ਨੂੰ ਮਤਲਬ ਇਹ ਸੀਗਾ ਕਿ ਫਲਾਣੇ ਪੋਲੀਟੀਸ਼ੀਅਨ ਦਾ ਬੱਚਾ ਇੱਥੇ ਪੜ੍ਹਿਆ, ਫਲਾਣੇ ਦਾ ਬੱਚਾ ਇੱਥੇ ਪੜ੍ਹਿਆ, ਤਾਂ ਸਾਡੇ ਨਿਆਣੇ ਵੀ ਉੱਥੇ ਹੀ ਪੜ੍ਹਨੇ ਚਾਹੀਦੇ ਨੇ।
ਹੂੰ
ਹੋਇਆ ਕਿ ਤਿੰਨ ਵਾਰ ਉਹਨਾਂ ਦੇ ਬੱਚੇ ਉੱਥੋਂ ਭੱਜ ਕੇ ਆਏ ਨੇਗੇ, ਹਨਾ।
ਹੂੰ
ਕਈ ਵਾਰੀ ਅਸੀਂ ਸਾਡੇ ਨਿਆਣਿਆਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ, ਜਿਵੇਂ ਤੁਸੀਂ ਕਹੋ ਕਿ ਹਾਂ ਤੁਸੀਂ ਕਿਸੇ ਉਸ ਏਰੀਏ 'ਚ ਰਹਿ ਰਹੇ ਹੋ ਵੀ ਜਿੱਥੇ ਤੁਹਾਡੇ ਕੋਲੇ ਸੁਵਿਧਾ ਹੈ ਨਹੀਂ ਗੀ ਕੋਈ, ਨਾ ਤਾਂ ਚੰਗੀ ਪੜ੍ਹਾਈ ਦੀ ਤੇ ਨਾ ਹੀ ਉੱਥੇ ਕੋਈ ਮਾਹੌਲ ਆ, ਫਿਰ ਤਾਂ ਤੁਸੀਂ ਸੋਚ ਸਕਦੇ ਹੋ ਵੀ ਤੁਸੀਂ ਆਪਦੇ ਨਿਆਣੇ ਦੇ ਚੰਗੇ ਭਵਿੱਖ ਲਈ ਯਾਰ ਉਹਨੂੰ ਇੱਕ ਮਾੜੇ ਮਾਹੌਲ 'ਚੋਂ ਕੱਢ ਕੇ ਚੰਗੇ ਮਾਹੌਲ 'ਚ ਭੇਜਿਆ, ਹਨਾ।
ਹੂੰ ਹਾਂ, ਚੰਗੇ 'ਚ ਭੇਜਦੇ ਪਏ ਆ, ਬਿਲਕੁਲ।
ਉੱਥੇ ਤਾਂ ਚਲੋ ਗੱਲ ਵੀ ਸਮਝ ਆਉਂਦੀ ਆ, ਪਰ ਕਈ ਵਾਰੀ ਨਾ ਲੋਕੀ ਸਿਰਫ ਰਿਸ਼ਤੇਦਾਰਾਂ ਦੇ ਕਹਿਣ ਤੇ ਹੀ ਭੇਜ ਦਿੰਦੇ ਨੇ ਨਿਆਣਿਆਂ ਨੂੰ। ਇਹ ਵੀ ਆਪਾਂ ਬੜੇ ਕੇਸਿਸ ਦੇਖਦੇ ਹਾਂ, ਜਿਵੇਂ ਆਪਾਂ ਉਹਨਾਂ ਨੂੰ ਵੀ ਪੁੱਛਦੇ।
ਹੂੰ ਸਹੀ ਗੱਲ ਹੈ। ਲੋਕ ਮਤਲਬ ਬਹੁਤ ਮਾਣ ਨਾਲ ਦੱਸਣਗੇ ਕਿ ਅਸੀਂ ਫਲਾਣੇ ਸਕੂਲ ਬੱਚਾ ਸਾਡਾ ਪੜ੍ਹਦਾ, ਉੱਥੇ ਭੇਜਿਆ ਹੋਇਆ ਅਸੀਂ।
ਹਾਂ, ਤੇ ਮੈਨੂੰ ਲੱਗਦਾ ਹੁੰਦਾ ਕਿ ਤੁਹਾਡੇ ਨਿਆਣੇ ਲਈ ਤੁਹਾਡੇ ਨਾਲੋਂ ਬੈਟਰ ਡਿਸੀਜਨ ਹੋਰ ਕੋਈ ਨਹੀਂ ਲੈ ਸਕਦਾ, ਕਿ ਤੁਹਾਡਾ ਜਿਹੜਾ ਕੋਈ ਵੀ ਫੈਸਲਾ ਆਪਣੇ ਬੱਚੇ ਲਈ ਲਿਆ ਗਿਆ ਨਾ, ਉਹ ਮੈਂ ਕਹਿੰਦੀ ਹਾਂ ਕਿਸੇ ਵੀ ਰਿਸ਼ਤੇਦਾਰ ਤੋਂ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ।
ਹੂੰ
ਹੁਣ ਆਪਾਂ ਉਹਨੂੰ ਵੀ ਜਦੋਂ ਪੁੱਛਦੇ ਵੀ ਕੋਈ ਨਹੀਂ ਸੀ ਕੁਛ ਕਹਿੰਦਾ, ਉਹ ਕਹਿੰਦੇ ਸਾਰੇ ਹੀ ਕਹਿ ਦਿੰਦੇ ਸੀਗੇ, ਲੈ ਇਹਨੂੰ ਕੀ ਹੋ ਗਿਆ, ਹਾਂ ਫਲਾਣੇ ਦੇ ਬੱਚੇ ਪੜ੍ਹਦੇ, ਧਮਕਾਣੇ ਦੇ ਬੱਚੇ ਪੜ੍ਹਦੇ ਨੇ, ਰਿਸ਼ਤੇਦਾਰ ਵੀ ਇਹੀ ਕਹਿ ਦਿੰਦੇ ਸੀ ਨਿਆਣੇ ਕਰਦੇ ਹੀ ਹੁੰਦੇ ਨੇ ਪਹਿਲਾਂ ਪਹਿਲਾਂ ਤਾਂ, ਕੋਈ ਗੱਲ ਨਹੀਂ ਤੁਸੀਂ ਇਹਨੂੰ ਛੱਡੀ ਰੱਖੋ, ਇਹਦੀ ਜ਼ਿੰਦਗੀ ਬਣੂਗੀ, ਹੈ ਨਾ।
ਫਲਾਣੇ ਦੇ ਬੱਚੇ ਵੀ ਪੜ੍ਹਦੇ ਆਪਣੇ ਕੋਲੇ। ਹਾਂ। ਹੂੰ
ਯਾਰ ਰਿਸ਼ਤੇਦਾਰ ਕਿਵੇਂ ਤੁਹਾਡੇ ਬੱਚੇ ਦਾ ਡਿਸੀਜਨ ਲੈ ਸਕਦੇ? ਮੈਨੂੰ ਤਾਂ ਨਹੀਂ ਲੈ ਸ- ਲੱਗਦਾ ਹੈਗਾ।
ਹਾਂ,
ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚਿਆਂ ਦਾ ਡਿਸੀਜਨ ਤੁਹਾਡੇ ਨਾਲੋਂ ਬਿਹਤਰ ਕੋਈ ਹੋਰ ਲੈ ਸਕਦਾ ਹੈ?
<laughs> ਕੋਈ ਆਪਣੇ ਤੋਂ ਵਧੀਆ ਲੈ ਲਊਗਾ।
ਈਵਨ ਕਈ ਵਾਰੀ ਆਪਾਂ ਨਿਆਣਿਆਂ ਦੇ ਨਾਨਾ ਨਾਨੀ ਜਾਂ ਮਾਮਾ ਮਾਮੀ ਨੂੰ ਵੀ ਕਹਿ ਦਿੰਦੇ ਵੀ ਨਹੀਂ ਸਾਨੂੰ ਪਤਾ ਸਾਡੇ ਬੱਚੇ ਨੂੰ ਕੀ ਚਾਹੀਦਾ ਵਾ ਨਾ, ਹਾਲਾਂਕਿ ਉਹਨਾਂ ਦੇ ਸਭ ਤੋਂ ਨੇੜੇ ਦੇ ਰਿਸ਼ਤੇਦਾਰ ਹੁੰਦੇ ਨੇਗੇ, ਹਨਾ, ਇੱਕ ਖੂਨ ਦਾ ਰਿਸ਼ਤਾ ਹੁੰਦਾ ਉਹਨਾਂ ਦੇ ਨਾਲ, ਤਾਂ ਵੀ ਸਾਨੂੰ ਲੱਗਦਾ ਹੁੰਦਾ ਕਿ ਸਾਡੇ ਬੱਚੇ ਦਾ ਡਿਸੀਜਨ ਉਹ ਸਾਨੂੰ ਪਤਾ ਉਹਦੀ ਮੈਂਟੈਲਿਟੀ, ਉਹਦੀ ਮਾਨਸਿਕਤਾ ਕੀ ਆ, ਜਾਂ ਇਹ ਨਿਆਣਾ ਕਿੱਦਾਂ ਦੇ ਸੁਭਾਅ ਦਾ।
ਕੀ ਚਾਹੀਦਾ। ਹੂੰ
ਸਾਰੇ ਨਿਆਣੇ ਇੱਕੋ ਜਿਹੇ ਨਹੀਂ ਹੁੰਦੇ, ਹਨਾ।
ਜਿਵੇਂ ਹੁਣ ਮੇਰੇ ਮਦਰ ਆਏ ਹੋਏ ਨੇ ਤਾਂ ਉਹ ਅਨੰਤ ਨੂੰ ਜਦੋਂ ਦੇਖਦੇ ਨੇਗੇ ਤਾਂ ਉਹ ਕਹਿੰਦੇ ਨੇ ਇਹਦੀਆਂ ਸ਼ਰਾਰਤਾਂ ਸਾਰੇ ਨਿਆਣਿਆਂ ਨਾਲੋਂ ਹੀ ਅਲੱਗ ਨੇਗੀਆਂ, ਹਨਾ।
ਹੂੰ।
ਜਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ 'ਚ ਕਹਿੰਦੇ ਬਾਕੀ ਨਿਆਣਿਆਂ ਨਾਲੋਂ ਡਿਫਰੈਂਟ ਨੇ। ਜਿਵੇਂ ਹੁਣ ਮੇਰੇ ਭੈਣ ਦੇ ਨਿਆਣੇ ਵੀ ਨੇ, ਭਰਾ ਦੇ ਨਿਆਣੇ ਵੀ ਨੇ, ਤਾਂ ਉਹਨਾਂ ਨੇ ਸਾਰਿਆਂ ਨੂੰ ਓਬਜ਼ਰਵ ਕੀਤਾ। ਉਹ ਇਹ ਥੋੜ੍ਹੀ ਆ ਵੀ ਸਾਰਿਆਂ ਦੇ ਨਾਲ ਇੱਕੋ ਤਰ੍ਹਾਂ ਦਾ ਟਰੀਟਮੈਂਟ ਹੈ।
ਹਾਂ, ਬਿਲਕੁਲ।
ਹੁਣ ਕਈ ਨਿਆਣੇ ਹੁੰਦੇ ਨੇਗੇ ਵੀ ਜਿਨ੍ਹਾਂ ਨੂੰ ਮਤਲਬ ਕਿ ਥੱਪੜ ਪਿਆ ਵੀ ਛੇ ਮਹੀਨੇ ਨਹੀਂ ਭੁੱਲਦਾ ਹੈਗਾ, ਹਨਾ।
ਭੁੱਲਦਾ, ਹਾਂ, ਕਈਆਂ ਨੂੰ ਘੰਟੇ ਬਾਅਦ ਭੁੱਲ ਜਾਂਦਾ।
ਹੁਣ ਘੰਟੇ ਬਾਅਦ ਭੁੱਲ। ਹੁਣ ਅਨੰਤ ਇਦਾਂ ਦਾ ਬੱਚਾ, ਤਾਂ ਮੰਮੀ ਕਹਿੰਦੇ ਹੁੰਦੇ ਨੇ ਵੀ ਇਦਾਂ ਦੇ ਬੱਚੇ ਨੂੰ ਤਾਂ ਥੱਪੜ ਉਦੋਂ ਮਾਰੋ ਵੀ ਜਦੋਂ ਬਹੁਤ ਕ੍ਰਿਟੀਕਲ ਸਿਚੁਏਸ਼ਨ ਬਣ ਗਈ, ਵੀ ਕਿਉਂਕਿ ਇਹਦੇ ਤੇ ਘੂਰ ਦਾ ਜ਼ਿਆਦਾ ਅਸਰ ਨਹੀਂ ਹੁੰਦਾ, ਇਸ ਲਈ ਇਹਨੂੰ ਸਿਰਫ ਅੱਖ ਦੀ ਘੂਰ ਬਹੁਤ ਹੋਣੀ ਚਾਹੀਦੀ ਆ, ਹਨਾ, ਵੀ ਇਹਨੂੰ ਹਰ ਗੱਲ ਤੇ ਤੁਸੀਂ ਲਾਊਡ ਵੀ ਨਾ ਬੋਲਿਆ ਕਰੋ, ਹਨਾ।
ਹੂੰ। ਸਹੀ ਗੱਲ ਹੈ। ਹੂੰ।
ਤੇ ਮੈਂ ਕਹਿੰਦੀ ਹਾਂ, ਹਰ ਨਿਆਣੇ ਦਾ ਹੀ ਸੁਭਾਅ ਅਲੱਗ-ਅਲੱਗ ਹੁੰਦਾ ਆ, ਹਰ ਨਿਆਣੇ ਦਾ ਸੋਚਣ ਦਾ ਤਰੀਕਾ, ਚਾਹੇ ਉਹ ਆਪਾਂ ਨੂੰ ਨਿਆਣਾ ਕਹਿ ਲਈਏ, ਪਰ ਸੋਚ ਛੋਟੇ ਹੁੰਦੇ ਨਿਆਣੇ ਤੋਂ, ਜਿਵੇਂ ਹੁਣ ਆਪਾਂ ਨੂੰ ਇੰਨੇ ਸਵਾਲ ਕਰਦੇ ਨੇ ਤਾਂ ਬਿਨਾਂ ਸੋਚ ਤੋਂ ਥੋੜ੍ਹੀ ਕਰਦੇ ਹੋਣਗੇ।
ਹਾਂ, ਸਹੀ ਗੱਲ ਹੈ।
ਰਾਤ ਕਿਉਂ ਹੋ ਗਈ, ਫਲਾਣੇ ਦਾ ਘਰ ਕਿੱਥੇ ਆ, ਇੱਕ ਦਿਨ ਉਹ ਮੈਨੂੰ ਕਹਿੰਦੀ ਮੰਮਾ ਧੁੱਪ ਦਾ ਘਰ ਕਿੱਥੇ ਆ, ਹਨਾ।
ਹੂੰ।
ਜਿਵੇਂ ਇੱਦਾਂ ਦੇ ਜਦੋਂ ਨਿਆਣੇ ਤੁਹਾਨੂੰ ਸਵਾਲ ਕਰਦੇ ਨੇ, ਉਹ ਬਿਨਾਂ ਸੋਚ ਤੋਂ ਥੋੜ੍ਹੀ ਕਰਦੇ ਹੋਣਗੇ। ਇਹਦਾ ਮਤਲਬ ਜੋ ਉਹਨਾਂ ਦੀ ਜ਼ਿੰਦਗੀ 'ਚ ਵਾਪਰ ਰਿਹਾ ਜਾਂ ਤੁਸੀਂ ਜੋ ਉਹਨਾਂ ਨਾਲ ਕੋਈ ਫੈਸਲਾ ਲੈ ਰਹੇ ਹੋ, ਕਿਸੇ ਨੂੰ ਮਿਲ ਰਹੇ ਨੇ, ਕਿਤੇ ਜਾ ਰਹੇ ਨੇ, ਉਹ ਹਰ ਇੱਕ ਚੀਜ਼ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਬਣਦੀ ਜਾ ਰਹੀ ਆ, ਹਨਾ।
ਹੂੰ, ਹੁਣ ਤੁਸੀਂ ਦੇਖੋ, ਆਪਾਂ ਜਦੋਂ ਆਪਣੇ ਬਾਰੇ ਗੱਲਾਂ ਕਰਦੇ ਆ ਨਾ, ਆਪਾਂ ਕਹਿੰਦੇ ਆ ਕਿ ਸਾਡਾ ਤਾਂ ਫਰਕ ਆ, ਅਸੀਂ ਸਾਂਝੇ ਪਰਿਵਾਰਾਂ 'ਚ ਪਲੇ ਹੋਏ ਬੱਚੇ ਆ, ਹਨਾ।
ਹੂੰ ਹੂੰ
ਤੇ ਫਿਰ ਆਪਾਂ ਕਰਦੇ ਹੁੰਦੇ ਆ ਵੀ ਯਾਰ ਆਪਣੇ ਨਿਆਣਿਆਂ ਦੇ ਅੰਦਰ ਉਹ ਸਾਰੀਆਂ ਚੀਜ਼ਾਂ ਨਹੀਂ ਹੈਗੀਆਂ, ਕਿਉਂਕਿ ਇਹ ਮਤਲਬ ਕੱਲੇ ਕੱਲੇ ਘਰਾਂ 'ਚ ਪਲੇ ਹੋਏ ਬੱਚੇ ਨੇ, ਇਹਨਾਂ ਨੇ ਕਦੀ ਤਾਇਆਂ ਨਾਲ ਨਹੀਂ ਰਹਿ ਕੇ ਵੇਖਿਆ, ਚਾਚਿਆਂ ਨਾਲ ਨਹੀਂ, ਹਨਾ।
ਹੂੰ
ਤੇ ਮੈਨੂੰ ਲੱਗਦਾ ਕਿ ਫਿਰ ਉਹ ਨਿਆਣਿਆਂ ਦਾ ਤਾਂ ਕਿੰਨਾ ਫਰਕ ਹੋਊ ਜਿਹੜੇ ਘਰਾਂ 'ਚ ਹੀ ਨਹੀਂ ਪਲ ਰਹੇ, ਹਨਾ। ਇਹ ਕਿੱਡੀ ਵੱਡੀ ਸੋਚਣ ਵਾਲੀ ਗੱਲ ਆ ਕਿ ਨਿਆਣੇ ਨੂੰ ਘਰ ਦਾ ਮਾਹੌਲ ਨਹੀਂ ਮਿਲਦਾ।
ਹਾਂ
ਜਿਵੇਂ ਆਪਾਂ ਜਦੋਂ ਚੜ੍ਹਦੀ ਕਲਾ ਤੇ ਡਾਕਟਰ ਨਰਿੰਦਰ ਸਿੰਘ ਕਪੂਰ ਹੋਣਾ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅੱਜ ਕੱਲ੍ਹ ਆਤਮ ਹੱਤਿਆ ਦਾ ਸਭ ਤੋਂ ਵੱਡਾ ਕਾਰਨ ਹੀ ਇਹ ਆ ਕਿ ਨਿਆਣਿਆਂ ਨੂੰ ਦਾਦਾ ਦਾਦੀ ਜਾਂ ਚਾਚੇ ਤਾਇਆਂ ਦਾ ਜਿਹੜਾ ਪਿਆਰ ਨਹੀਂ ਮਿਲਦਾ, ਹਨਾ।
ਹੂੰ
ਉਹਨਾਂ ਨੂੰ ਟੋਲਰੈਂਸ ਦਾ ਮਤਲਬ ਨਹੀਂ ਪਤਾ ਹੈਗਾ, ਉਹ ਕਿਸੇ ਨਾਲ ਚੀਜ਼ ਵੰਡ ਨਹੀਂ ਸਕਦੇ, ਮਤਲਬ ਉਹ ਮਾੜਾ ਜਿਹਾ ਵੀ ਧੱਕਾ ਬੱਚਾ ਝੱਲ ਨਹੀਂ ਸਕਦਾ, ਜਿਹੜਾ ਕਿ ਅੱਗੇ ਸਾਂਝੇ ਪਰਿਵਾਰਾਂ 'ਚ ਆਪਣੇ ਨਾਲ ਆਮ ਹੀ ਹੁੰਦਾ ਸੀ, ਆਪਾਂ ਨੂੰ ਸੀਗਾ ਇਹਨੇ ਲੈ ਲਈ, ਚੱਲ ਕੋਈ ਨਹੀਂ, ਮੈਂ ਛੱਡ ਦਿੰਦਾ ਚੀਜ਼, ਹਨਾ।
ਹੂੰ ਨਾਲੇ ਕੋਈ ਵੀ ਘੂਰ ਦਿੰਦਾ ਸੀ, ਇਹ ਨਹੀਂ ਤੁਹਾਡਾ ਸਕਾ ਚਾਚਾ ਤਾਇਆ, ਤੁਹਾਡੇ ਘਰਾਂ 'ਚ ਵੀ ਕੋਈ ਤੁਹਾਡਾ ਚਾਚਾ ਤਾਇਆ ਲੱਗਦਾ, ਉਹਨਾਂ ਨੇ ਆਪਾਂ ਨੂੰ ਦੇਖ ਲਿਆ ਵੀ ਹੁਣ ਭਾਈ ਹਨੇਰਾ ਹੋ ਗਿਆ, ਸ਼ਾਮ ਹੋ ਗਈ, ਹਲੇ ਤੱਕ ਘਰੋਂ ਬਾਹਰ ਫਿਰਦੇ ਨੇ, ਉਦੋਂ ਵੀ ਘੂਰ ਦਿੰਦੇ ਸੀ ਉਹ, ਹੈ ਨਾ।
ਹਾਂ। ਹਾਂ। ਸਹੀ ਗੱਲ ਹੈ। ਤੇ ਉਹ ਮਤਲਬ ਉਸ ਬੱਚੇ ਨੂੰ ਉਹ ਚੀਜ਼ ਮਿਲੀ ਹੋਈ ਨਹੀਂ, ਹੈ ਨਾ। ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜਿੰਨਾ ਕੁ ਪਿਆਰ ਆਪਾਂ ਨੂੰ ਸਾਲ ਬਾਅਦ ਆਪਣੇ ਕਿਸੇ ਰਿਸ਼ਤੇਦਾਰ ਦਾ ਉਹਦੇ ਘਰੇ ਜਾ ਕੇ ਆਉਂਦਾ, ਉਹਦੇ ਲਈ ਹੁਣ ਆਪਣਾ ਘਰ ਇਸ ਵਕਤ ਉਹੀ ਚੀਜ਼ ਹੋਊਗੀ, ਹੈ ਨਾ।
ਹੂੰ ਹੂੰ ਬਿਲਕੁਲ।
ਤੇ ਜਿਵੇਂ ਤੁਸੀਂ ਮਤਲਬ ਬੜੀ ਜ਼ਰੂਰੀ ਚੀਜ਼, ਕਿੰਨੀ ਜ਼ਰੂਰੀ ਗੱਲ ਸੀ, ਤੁਸੀਂ ਕਿਹਾ ਵੀ ਐਵੇਂ ਦਾ ਬੱਚਾ ਕੱਲ੍ਹ ਨੂੰ ਉਹਦਾ ਵਿਆਹ ਹੋਊਗਾ, ਹੈ ਨਾ, ਪਤਾ ਨਹੀਂ ਉਹ ਉਸ ਬੰਦੇ ਨਾਲ ਵੀ ਅਟੈਚਡ ਹੋ ਸਕੂਗਾ ਜਾਂ ਨਹੀਂ, ਹੈ ਨਾ।
ਹੂੰ ਹੂੰ
ਤੇ ਹੋ ਸਕਦਾ ਜਿਵੇਂ ਆਪਣੇ ਨਾ ਹਾਸੇ ਹਾਸੇ 'ਚ ਪਿੰਡਾਂ 'ਚ ਕਹਿੰਦੇ ਹੁੰਦੇ ਆ ਵੀ ਫਲਾਣੀ ਦੀ ਤਾਂ ਨਹੀਂ ਕਿਸੇ ਦੀ ਕਿਸੇ ਨਾਲ ਬਣਦੀ, ਸ਼ੁਰੂ ਤੋਂ ਇਕੱਲੀ ਰਹੀ ਆ, ਹੈ ਨਾ। ਤੇ ਮਤਲਬ ਹੋ ਸਕਦਾ ਉਹਦੀ ਜ਼ਿੰਦਗੀ 'ਚ ਵੀ ਇਹ ਚੀਜ਼ਾਂ ਵਾਪਰਨ ਵੀ ਉਹ ਕਿਸੇ ਦੂਜੇ ਬੰਦੇ ਨੂੰ ਆਪਦੇ ਤੋਂ ਇਲਾਵਾ ਬਰਦਾਸ਼ਤ ਹੀ ਨਾ ਕਰ ਸਕੇ।
ਹੂੰ ਹੂੰ ਜਿਵੇਂ ਆਪਾਂ ਭੈਣੇ ਕਹਿੰਦੇ ਹਾਂ, ਆਪਾਂ ਕਹਿੰਦੇ ਹਾਂ ਵੀ ਯਾਰ ਮੇਰਾ ਸੁਭਾਅ ਇੱਦਾਂ ਦਾ ਕਿਉਂਕਿ ਅਸੀਂ ਇਹੋ ਜਿਹੇ ਮਾਹੌਲ 'ਚ ਜੰਮੇ ਪਲੇ ਹਾਂ। ਇਹਦਾ ਮਤਲਬ ਜਿਹੜਾ ਮਾਹੌਲ ਆ ਉਹ ਤੁਹਾਡੀ ਪਰਸਨੈਲਿਟੀ ਸ਼ੇਪ ਕਰਦਾ ਆ ਨਾ।
ਹਾਂ।
ਜਿਵੇਂ ਹੁਣ ਜਿਹੜੇ ਹਰ ਬੰਦੇ ਦਾ ਹਰ ਬੰਦੇ ਦੀ ਜਿਹੜੀ ਸ਼ਖਸੀਅਤ ਹੈ ਨਾ ਉੱਦਾਂ ਦੀ ਹੋਊਗੀ ਜਿੱਦਾਂ ਦੇ ਮਾਹੌਲ 'ਚ ਉਹ ਰਹਿ ਕੇ ਪਲਿਆ ਤੇ ਵੱਡਾ ਹੋਇਆ, ਹਨਾ।
ਹੂੰ।
ਤਾਂ ਮੈਂ ਕਹਿੰਦੀ ਹਾਂ ਕਿ ਜਿਸ ਮਾਹੌਲ 'ਚ ਨਿਆਣਾ ਤੁਹਾਡਾ ਰਹਿ ਕੇ ਵੱਡਾ ਹੋ ਰਿਹਾ ਵਾ, ਹਨਾ, ਪੂਰੀ ਜ਼ਿੰਦਗੀ ਆਪਣੀ ਕੱਢ ਰਿਹਾ, ਤਾਂ ਇਹਦਾ ਮਤਲਬ ਉਹਦੀ ਪਰਸਨੈਲਿਟੀ ਉਵੇਂ ਦੀ ਉਹ ਬਣਦੀ ਜਾ ਰਹੀ ਹੈ, ਨਾ ਕਿ ਉਵੇਂ ਦੀ ਵੀ ਜਿਵੇਂ ਦੀ ਤੁਸੀਂ ਸੋਚਿਆ ਕਿ ਅਸੀਂ ਤਾਂ ਇਹਦੇ ਬੈਟਰ ਫਿਊਚਰ ਲਈ ਜਾਂ ਇਹਦੀ ਬਿਹਤਰ ਜ਼ਿੰਦਗੀ ਦੇ ਲਈ ਇਹਨੂੰ ਅਸੀਂ ਫਲਾਣੇ ਹੋਸਟਲ ਪਾਤਾ ਸੀਗਾ ਜਦੋਂ ਇਹ ਪੰਜ ਸਾਲ ਦਾ ਸੀਗਾ, ਹਨਾ।
ਸਹੀ ਗੱਲ ਆ। ਹੂੰ
ਨਹੀਂ, ਤੁਸੀਂ ਉਹਨੂੰ ਬੈਟਰ ਨਹੀਂ ਬਣਾਇਆ ਹੈਗਾ, ਸਗੋਂ ਤੇ ਤੁਸੀਂ, ਮੈਂ ਕਹਿੰਦੀ ਹਾਂ, ਇੰਨੀ ਛੋਟੀ ਉਮਰ ਦਾ ਨਿਆਣੇ ਦੀ ਤਾਂ ਸਿਰਫ ਤੁਸੀਂ ਆਪਣੇ ਗਲੋਂ ਜ਼ਿੰਮੇਵਾਰੀ ਲਾਹ ਕੇ ਤੁਸੀਂ ਹੋਸਟਲ ਦੇ ਗਲ ਜ਼ਿੰਮੇਵਾਰੀ ਪਾਤੀ ਆ, ਹਨਾ। ਉਹਨਾਂ ਦਾ ਇਹ ਵੀ ਇੱਕ ਐਕਸਕਿਊਜ਼ ਸੀਗਾ ਕਿ ਜਦੋਂ ਮੇਰੀ ਵੀ ਮੇਰੀ ਦਾਦੀ ਦੀ ਡੈਥ ਤੋਂ ਦੋ ਮਹੀਨੇ ਬਾਅਦ ਹੀ ਮੈਨੂੰ ਹੋਸਟਲ ਭੇਜਤਾ ਸੀਗਾ, ਕਿਉਂਕਿ ਮੇਰੇ ਮੰਮੀ ਡੈਡੀ ਨੂੰ ਇਹ ਲੱਗਦਾ ਹੁੰਦਾ ਸੀ ਵੀ ਅਸੀਂ ਫੰਕਸ਼ਨਾਂ 'ਤੇ ਜਾਣਾ ਹੁੰਦਾ ਅਤੇ ਅਸੀਂ ਤੈਨੂੰ ਦੇਖ ਨਹੀਂ ਸਕਦੇ ਹੈਗੇ, ਹੈ ਨਾ, ਜਾਂ ਅਸੀਂ ਤੈਨੂੰ ਸਕੂਲੋਂ ਲਿਆਉਣਾ ਛੱਡਣਾ, ਉਹ ਵੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਆ, ਹੈ ਨਾ।
ਹੂੰ ਹੂੰ
ਇੱਕ ਜਾਣੇ ਨੂੰ ਤਾਂ ਪੇਰੈਂਟਸ 'ਚੋਂ ਇੱਕ ਜਾਣੇ ਨੂੰ ਤਾਂ ਸੈਕਰੀਫਾਈਸ ਕਰਨਾ ਪੈਂਦਾ ਵਾ, ਆਪਣੇ ਕਰੀਅਰ ਦਾ ਕਹਿ ਲਓ, ਆਰਾਮ ਦਾ ਕਹਿ ਲਓ ਤੁਸੀਂ, ਜਾਂ ਆਪਣੀ ਜ਼ਿੰਦਗੀ ਦਾ ਕਹਿ ਲਓ, ਕਿ ਜੇ ਤੁਸੀਂ ਬੱਚਿਆਂ ਦੀ ਜ਼ਿੰਦਗੀ ਬਣਾਉਣੀ ਆ, ਹੈ ਨਾ।
ਹੂੰ
ਮੈਨੂੰ ਲੱਗਦਾ ਕਿ ਉਹ ਸਾਡਾ ਇੱਕ ਐਕਸਕਿਊਜ਼ ਸੀਗਾ ਵੀ ਅਸੀਂ ਤਾਂ ਇਹਨੂੰ ਬਿਹਤਰ ਜ਼ਿੰਦਗੀ ਦੇਣਾ ਚਾਹੁੰਦੇ ਹਾਂ, ਇਹਦਾ ਬਿਹਤਰ ਕੱਲ੍ਹ ਵਧੀਆ ਬਣਾਉਣ ਦੇ ਲਈ ਅਸੀਂ ਇਹਨੂੰ ਇਸ ਮਾਹੌਲ 'ਚ ਪਾ ਰਹੇ ਹਾਂ। ਪਰ ਤੁਸੀਂ ਇਹ ਵੀ ਤਾਂ ਦੇਖੋ ਨਾ, ਉਹ ਮਾਹੌਲ ਚੰਗਾ ਵੀ ਹੋ ਸਕਦਾ, ਮਾੜਾ ਵੀ ਹੋ ਸਕਦਾ, ਉਹਦੇ ਲਈ ਮਾਨਸਿਕ ਤੌਰ 'ਤੇ ਵੀ ਅਤੇ ਸਰੀਰਕ ਤੌਰ 'ਤੇ ਵੀ ਬੱਚੇ ਦੇ ਲਈ।
ਹਾਂ, ਕਿੰਨਾ
ਅਤੇ ਉਹੀ ਘਟਨਾਵਾਂ ਨੇ, ਉਸੇ ਮਾਹੌਲ ਨੇ ਤੁਹਾਡੇ ਬੱਚੇ ਦੀ ਸ਼ਖਸੀਅਤ ਨੂੰ ਬਣਾਉਣਾ ਹੁੰਦਾ, ਅਤੇ ਅੱਗੋਂ ਉਹੀ ਸ਼ਖਸੀਅਤ ਪੂਰੇ ਸਮਾਜ ਨਾਲ ਵਿਚਰ ਰਹੀ ਆ, ਹੈ ਨਾ।
ਹੂੰ
ਜਿ ਜਿਹੜੇ ਨਿਆਣੇ ਨੂੰ ਤੀਜੀ ਕਲਾਸ ਤੋਂ ਇਕੱਲੇ ਰਹਿਣ ਦੀ ਆਦਤ ਆ, ਆਪਣੇ ਫੈਸਲੇ ਖੁਦ ਲੈਣ ਦੀ ਆਦਤ ਆ, ਤੁਸੀਂ ਦੇਖੋ, ਮੈਨੂੰ ਨਹੀਂ ਲੱਗਦਾ ਉਹ ਜ਼ਿੰਦਗੀ 'ਚ ਕਿਸੇ ਨਾਲ ਨਿਭ ਸਕਦਾ। ਅਤੇ ਇਹਦੇ 'ਚ ਉਹਦੀ ਗਲਤੀ ਕੋਈ ਨਹੀਂ ਹੈਗੀ।
ਸਹੀ ਗੱਲ ਹਾਂ।
ਜੇ ਆਪਾਂ ਕਹੀਏ ਵੀ ਯਾਰ ਇਹਦਾ ਸੁਭਾਅ ਨਹੀਂ ਵਧੀਆ, ਜਾਂ ਇਹ ਤਾਂ ਇੱਦਾਂ ਦਾ ਆ, ਜਾਂ ਇਹਨੂੰ ਕਿਸੇ ਨਾਲ ਬਹਿਣਾ ਉੱਠਣਾ ਨਹੀਂ ਆਉਂਦਾ, ਗਲਤੀ ਉਹਦੀ ਨਹੀਂ ਹੈਗੀ। ਗਲਤੀ ਸਾਰੀ ਉਸ ਮਾਹੌਲ ਦੀ ਆ ਜਾਂ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਨੇ ਉਹਨੂੰ ਉਸ ਮਾਹੌਲ 'ਚ ਸਿੱਟਿਆ ਜਾਂ ਪਾਇਆ, ਹੈ ਨਾ।
ਹੂੰ ਬਹੁਤ ਜ਼ਿਆਦਾ, ਮਤਲਬ ਜਿਵੇਂ ਕਈ ਬੱਚੇ ਬਹੁਤ ਜ਼ਿਆਦਾ ਰਿਜ਼ਰਵ ਜਿਹੀ ਨੇਚਰ ਦੇ ਵੀ ਹੋ ਜਾਂਦੇ ਆ, ਹਨਾ।
ਹੂੰ ਹੂੰ
ਮੈਨੂੰ ਲੱਗਦਾ ਤੁਹਾਡੇ 'ਚ ਕੌਨਫੀਡੈਂਸ ਵੀ ਨਹੀਂ ਰਹਿੰਦਾ ਬਾਹਰ ਜਾ ਕੇ ਕਿਸੇ ਨਾਲ ਗੱਲ ਕਰਨ ਦਾ।
ਹੂੰ ਹੂੰ
ਉਹੀ ਗੱਲ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਦੁਨੀਆ ਹੀ ਓਨੀ ਕੁ ਸਿਰਜ ਲੈਂਦੇ ਹਾਂ ਜਿੰਨੀ ਕੁ ਸਾਨੂੰ ਮਿਲੀ ਹੁੰਦੀ ਆ, ਹਨਾ।
ਹੂੰ ਹੂੰ
ਹੁਣ ਜਿਵੇਂ ਤੁਸੀਂ ਕਿਹਾ ਕਿ ਉਹਦੀ ਗਲਤੀ ਨਹੀਂ, ਪਰ ਮੈਨੂੰ ਲੱਗਦਾ ਕਿ ਆਪਾਂ ਨੂੰ ਸ਼ਾਇਦ ਪਤਾ ਨਹੀਂ ਹੁੰਦਾ ਕਿ ਅਸੀਂ ਕਿਸੇ ਹੋਰ ਨਾਲ ਕਿੱਡੀ ਵੱਡੀ ਗਲਤੀ ਕਰਦੇ ਹਾਂ ਨਾ, ਤੇ ਖਾਸ ਕਰਕੇ ਆਪਦੇ ਬੱਚੇ ਨਾਲ ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ। ਆਪਾਂ ਇਹ ਨਹੀਂ ਕਹਿੰਦੇ ਕਿ ਦੁਨੀਆ ਦਾ ਪਹਿਲਾ ਬੱਚਾ ਸੀਗਾ ਉਹ ਜਿਹੜਾ ਘਰੋਂ ਬਾਹਰ ਰਹਿ ਕੇ ਹੋਸਟਲ 'ਚ ਪੜ੍ਹਿਆ, ਪਰ ਇਹ ਵੀ ਜ਼ਰੂਰੀ ਹੋ ਜਾਂਦਾ ਕਈ ਵਾਰੀ। ਜਿਵੇਂ ਹੁਣ ਮੈਂ ਜਦੋਂ ਮਾਸਟਰਸ ਕਰਨੀ ਸੀਗੀ ਤਾਂ ਸਾਡੇ ਲੁਧਿਆਣੇ ਦੇ ਵਿੱਚ ਉਹਦੀ ਮਾਸਟਰ ਡਿਗਰੀ ਹੈ ਨਹੀਂ ਸੀਗੀ, ਸਿਰਫ ਡਿਪਲੋਮੇ ਸੀਗੇ।
ਹੂੰ ਬਿਲਕੁਲ।
ਤਾਂ ਉਹ ਕਰਨ ਦੇ ਲਈ ਮੈਨੂੰ ਫਤਿਹਗੜ੍ਹ ਸਾਹਿਬ ਆਉਣਾ ਪਿਆ ਅਤੇ ਉੱਥੇ ਮੈਂ ਹੋਸਟਲ ਰਹਿ ਕੇ ਹੀ ਪੜ੍ਹ ਸਕਦੀ ਸੀ। ਪਰ ਉਦੋਂ ਮੇਰੀ ਉਮਰ ਬਹੁਤ ਵੱਡੀ ਸੀ ਅਤੇ ਮੈਨੂੰ ਪੂਰੀ ਸਮਝ ਸੀ ਮੈਂ ਕਿੰਨੇ ਟਾਈਮ ਲਈ ਘਰੋਂ ਬਾਹਰ ਰਹੀ ਹਾਂ, ਮੈਂ ਕਿਉਂ ਬਾਹਰ ਰਹੀ ਹਾਂ ਅਤੇ ਮੈਂ ਘਰੇ ਵਾਪਸ ਜਾ ਸਕਦੀ ਹਾਂ। ਮੈਂ ਕਹਿ ਵੀ ਸਕਦੀ ਹਾਂ, ਜੇ ਮੇਰਾ ਉੱਥੇ ਜੀਅ ਨਹੀਂ ਲੱਗੂਗਾ ਤਾਂ ਮੈਂ ਇਹ ਵੀ ਕਹਿ ਸਕਦੀ ਮੇਰਾ ਜੀਅ ਨਹੀਂ ਲੱਗ ਰਿਹਾ ਅਤੇ ਮੈਂ ਘਰੇ ਵਾਪਸ ਆਉਣਾ ਆ, ਹੈ ਨਾ। ਸੌ ਚੀਜ਼ਾਂ ਦੇ ਹੱਲ ਹੁੰਦੇ ਨੇ, ਪਰ ਸਹੀ ਉਮਰ ਦੇ ਵਿੱਚ ਨਿਆਣਿਆਂ ਨੂੰ ਘਰੋਂ ਬਾਹਰ ਜਾਣ ਦੇਣਾ ਚਾਹੀਦਾ, ਜਾਂ ਤੁਸੀਂ ਆਪ ਵੀ ਸਹੀ ਉਮਰ ਦੇ ਵਿੱਚ ਨਿਆਣਿਆਂ ਨੂੰ ਜੇ ਹੋਸਟਲ ਪਾਉਣਾ ਚਾਹੁੰਦੇ ਹੋ ਤਾਂ ਹੀ ਪਾਉਣਾ ਚਾਹੀਦਾ। ਆਪਾਂ ਇਹ ਨਾ ਸੋਚੋ ਕਿ ਇਹਦੀ ਜ਼ਿੰਦਗੀ ਵਧੀਆ ਹੋ ਜੂ, ਇਹਦਾ ਫਿਊਚਰ ਵਧੀਆ ਹੋ ਜੂ।
ਕੁਛ ਇੱਕ ਉਮਰ ਤੱਕ ਨਿਆਣਿਆਂ ਨੂੰ ਸਾਡੇ ਸਾਥ ਦੀ, ਘਰ ਦੇ ਮਾਹੌਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਇਹ ਸਿਰਫ ਇੰਨੀ ਕੁ ਗੱਲ ਨਹੀਂ ਹੁੰਦੀ ਕਿ ਤੁਸੀਂ ਨਿਆਣੇ ਨੂੰ ਘਰੋਂ ਪੜ੍ਹਨ ਦੇ ਲਈ ਭੇਜਤਾ ਵੀ ਇਹਦਾ ਫਿਊਚਰ ਵਧੀਆ ਹੋਊਗਾ ਜਾਂ ਇਹ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਹੋ ਜਾਊਗਾ। ਇੱਕ ਪਾਸੇ ਤੁਸੀਂ ਉਹਨੂੰ ਹੋ ਸਕਦਾ ਵਧੀਆ ਕਰ ਵੀ ਲਵੋ, ਹੋ ਸਕਦਾ ਉਹ ਪੜ੍ਹਾਈ 'ਚ ਬਹੁਤ ਵਧੀਆ ਹੋ ਵੀ ਜਾਵੇ, ਪਰ ਹੋ ਸਕਦਾ ਕਿ ਉਹ ਉੱਦਾਂ ਦਾ ਇਨਸਾਨ ਨਾ ਰਵੇ ਜਿੱਦਾਂ ਦਾ ਸੁਭਾਅ ਲੈ ਕੇ ਉਹ ਜੰਮਿਆ ਸੀ ਜਾਂ ਜਿਹੋ ਜਿਹਾ ਇਨਸਾਨ ਉਹਨੇ ਬਣਨਾ ਸੀਗਾ। ਸੋ ਅੱਜ ਦਾ ਇਹੀ ਵਿਸ਼ਾ ਸੀਗਾ ਤੇ ਅਸੀਂ ਚਾਹੁੰਦੇ ਸੀ ਕਿ ਇਹਦੇ ਤੇ ਜ਼ਰੂਰ ਗੱਲਬਾਤ ਕਰੀਏ। ਬਾਕੀ ਮੈਨੂੰ, ਗੁਰਦੀਪ ਨੂੰ, ਭੈਣ ਰੁਪਿੰਦਰ ਸੰਧੂ ਨੂੰ ਇਜਾਜ਼ਤ ਦੇ ਦਿਓ। ਆਪਾਂ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।